ਇੱਥੇ ਤੇ ਲੋਕਾਂ ਨੂੰ ਪਤਾ ਹੀ ਨਹੀਂ ਨਾ ਕਿ what is difference between culture and agriculture. ਯਾਨੀ ਪਹਿਲੇ ਦਿਨ ਵਹੀਜ ਕੇ ਆਈਏ, ਵਿਆਹ ਹੋ ਕੇ ਆਈਏ, ਦੂਜੀ ਦਫਾ ਆਉਣੀ ਹੈ ਤਾਂ ਉਹਨੂੰ ਮਕਲਾਵਾ ਆਖਿਆ, ਤੀਜੀ ਦਫਾ ਆਈਏ ਜਦੋਂ ਮੁੰਡਾ ਲੈਣ ਗਿਆ ਉਹਨੂੰ ਤਰਵਿੰਡਾ ਆਖਣਾ।
ਹਾਂ ਹਾਂਜੀ
ਉਸ ਜ਼ਮਾਨੇ 'ਚ ਜੰਜਾਂ ਨੂੰ ਦੁੱਧ ਪਿਆਇਆ ਜਾਂਦਾ ਸੀ ਤੇ ਫਿਰ ਉਹ ਹੌਲੀ ਹੌਲੀ ਜਦੋਂ ਸ਼ਾਦੀ ਹਾਲਾਂ 'ਚ ਗਏ, ਫਿਰ ਉਹ ਫਿਰ ਬਾਅਦ 'ਚ ਨਾ ਜੀ ਪੈਸੇ ਵੀ ਮੁਕੱਰਰ ਹੋ ਗਏ ਕਿ ਜੀ ਦੁੱਧ ਨਹੀਂ ਦੇ ਸਕਦੇ ਤੇ ਇੰਨੇ ਇੰਨੇ ਪੈਸੇ ਦੇਈ ਜਾਓ, ਯਾਨੀ ਦੁੱਧ ਦੇ ਥਾਂ ਦੇ ਮਸਲਨ ਕਿਲੋ ਦੁੱਧ ਦੀ ਜਿਹੜੀ ਕੀਮਤ ਇਸ ਵੇਲੇ ਰਾਇਜ ਏ ਉਹ ਉਹਨੇ ਦੇ ਦਿਓ।
ਹਾਂ ਜੀ
ਹੁਣ ਵੀ ਸਾਡੇ ਇੱਥੇ ਮਤਲਬ ਐਲਾਨ ਹੋ ਜਾਂਦਾ ਸਪੀਕਰ ਤੇ ਕਿ ਮੁੰਡਾ ਜੀ ਖਾਰੇ ਤੇ ਬਹਿ ਗਿਆ, ਖਾਰਿਓਂ ਲਹਿ ਕੇ ਤੇ ਮੰਜੀ ਤੇ ਬਹਿ ਗਿਆ ਤੇ ਆ ਜਾਓ ਜੀ, ਉਹਨੂੰ ਜੋ ਜੋ ਜਿਹੜੇ ਜੋ ਉਹਨਾਂ ਦੇ ਨਿਗਦੇ ਨੇ ਬਰਾਦਰੀ ਨੇ ਉਹਨਾਂ ਵੀ ਜਿੰਨੇ ਜਿੰਨੇ ਪੈਸੇ ਦੇਣੇ ਨੇ ਉਹ ਅੱਜ ਵੀ ਦਿੰਦੇ ਨੇ।
ਹਾਂ ਹਾਂ
ਤੇ ਸਾਡੇ ਤੇ ਲੋਕੀ ਲੱਖਾਂ ਲੱਖਾਂ ਰੁਪਈਏ ਖਰਚ ਕਰ ਦਿੰਦੇ ਨੇ ਵਿਆਹਾਂ ਦੇ ਉੱਤੇ, ਔਰ ਉਹ ਆਪਣੀ ਨਸਲ ਦੀ ਵਾਰਸ ਨੂੰ ਲਿਆਉਣ ਲਈ ਇੰਨਾ ਪ੍ਰੋਟੋਕੋਲ ਦਿੰਦੇ ਨੇ ਕਿ ਪੂਰੀ ਦੁਨੀਆ 'ਚ ਨਹੀਂ ਕਿਤੇ ਦਿੱਤਾ ਜਾਂਦਾ।
ਹਾਂ ਵਾਹ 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 ਵਾਹ
ਹਾਂਜੀ, ਜਿਹੜਾ ਸਾਡਾ ਅਰੇਂਜ ਮੈਰਿਜ ਸਿਸਟਮ ਹੈ ਨਾ ਜੀ, ਪੂਰੀ ਦੁਨੀਆ ਦੇ ਵਿੱਚ ਇਹ ਬੜਾ ਕਾਮਯਾਬ ਤਰੀਨ ਜਿਹੜਾ ਸਿਸਟਮ ਹੈ, ਨਿਜ਼ਾਮ ਹੈ।
ਨਿਜ਼ਾਮ ਹੈ ਜੀ ਨਾਲ ਜੀ।
ਔਰ ਸਾਡੀਆਂ ਧੀਆਂ ਐਡੀਆਂ ਸ਼ਰਮੋ ਹਯਾ ਵਾਲੀਆਂ ਨੇ ਕਿ ਜਿਹੋ ਜਿਹਾ ਵੀ ਖਾਵੰਦ ਉਹਨਾਂ ਦੇ ਪੱਲੇ ਪਾ ਦੇਣ, ਉਹ ਸਾਰੀ ਉਮਰ ਮਾਪਿਆਂ ਦੀ ਲੱਜ ਪਾਲਣ ਲਈ, ਹਾਂਜੀ, ਉੱਥੇ ਮਤਲਬ ਹੈ ਕਿ ਉਹਦੇ ਨਾਲ ਗੁਜ਼ਾਰਾ ਕਰਦੀਆਂ ਨੇ। ਦਾਜ ਜਿਹੜਾ ਇਹਦੀਆਂ ਕੋਈ ਲਿਮਿਟੇਸ਼ਨਾਂ ਹੋਣੀਆਂ ਚਾਹੀਦੀਆਂ ਨੇ, ਲੇਕਿਨ ਹੁਣ ਬਹੁਤ ਜ਼ਿਆਦਾ ਇਹਦੀਆਂ ਕੋਈ ਹੱਦ ਮੁਕੱਰਰ ਹੋਣੀ ਚਾਹੀਦੀ ਹੈ।
ਹਾਂ ਜੀ ਜੀ
ਸਾਡੇ ਵੱਡੇ ਜਿਹੜੇ ਸਨ ਉਹ ਆਂਦੇ ਸਨ ਧੀ ਦੇ ਘਰੋਂ ਪਾਣੀ ਵੀ ਨਹੀਂ ਪੀਣਾ।
ਵਾਹ, ਇਸ ਤਰ੍ਹਾਂ ਹੀ।
ਹਾਂਜੀ, ਧੀ ਨੂੰ ਜਾ ਕੇ ਕੁਝ ਦੇਣਾ, ਧੀ ਦੇ ਘਰੋਂ ਪਾਣੀ ਵੀ ਨਹੀਂ ਪੀਣਾ। ਕਈ ਵਾਰੀ ਘੋੜੀ 'ਤੇ ਜਾਣਾ ਤੇ ਜਾ ਕੇ ਤੇ ਪਾਣੀ ਵੀ ਨਹੀਂ ਪੀਣਾ, ਖੂਹੀ ਤੋਂ ਪਾਣੀ ਪੀ ਜਾਣਾ ਤੇ ਆਖਣਾ ਮੈਂ ਧੀ ਦੇ ਘਰੋਂ ਪਾਣੀ ਨਹੀਂ ਪੀਣਾ। ਸ਼ਹਿਰ ਉਹ ਹੁੰਦਾ ਜਿੱਥੇ ਕੋਈ ਸ਼ੈ ਅਸਲੀ ਨਹੀਂ ਹੁੰਦੀ, ਪਿੰਡ ਉਹ ਹੁੰਦਾ ਜਿੱਥੇ ਹਰ ਸ਼ੈ ਅਸਲੀ ਹੁੰਦੀ ਹੈ।
ਵਾਹ
ਔਲਾਦ ਮੂਲ ਹੁੰਦੀ ਹੈ ਤੇ ਵਿਆਜ ਹੁੰਦਾ, ਤੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ।
ਵਾਹ ਵਾਹ
ਆਉਣ ਬਗਾਨੀਆਂ ਜਾਈਆਂ ਤੇ ਵਿਛੋੜਨ ਸਕਿਆਂ ਭਾਈਆਂ। ਮਾਮੇ ਨੂੰ ਵੀ ਥੋੜਾ ਬਹੁਤਾ ਹੇਜ ਹੋਏਗਾ ਤੇ ਮਾਮੀ ਨੂੰ ਤੇ ਉਦੋਂ ਹੀ ਤੇ ਠੰਡ ਪੈਣੀ ਹੈ ਜਦੋਂ ਉਹਦੇ ਪੇਕਿਆਂ ਤੋਂ ਕੋ ਆਉਣਾ ਤੇ ਉਦੋਂ ਜਨਾਬ ਉਹਨੇ ਲਾਲ ਗੁੱਲਾ ਸੇਕਣਾ ਹੈ, ਹਾਂਜੀ, ਤੇ ਕੁੱਕੜ ਜਿਹੜੇ ਨੇ ਦੇਸੀ ਕਰਨੇ ਨੇ।
ਹਾਂ ਹਾਂ ਇਹਨਾਂ ਸਕੀਆਂ ਭਾਬੀਆਂ ਨੇ ਡੋਲਾ ਟੋਰ ਕੇ ਕੱਚਾ ਦੁੱਧ ਪੀਤਾ।
ਡੋਲਾ। ਹਾਂਜੀ,
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, punjabi ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila T V ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਿਆਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ।
ਪਿਆਰਿਓ, ਸਾਡੀ ਇਹ ਬੇਨਤੀ ਹੈ ਵੀ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਵੋ। ਸਾਹਿਬੋ, ਸਾਡੇ ਵਲੌਗਸ ਨੂੰ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ ਤੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਕਿਉਂ ਜੇ ਤੁਹਾਡੇ ਤਾਸੁਰਾਤ ਦੇ ਚਾਨਣੇ ਨਾ ਸਿਰਫ ਅਸੀਂ ਆਪਣੀ ਗੁਫ਼ਤਗੂ ਤੇ ਆਪਣੀ ਗੱਲਬਾਤ ਨੂੰ ਮਜ਼ੀਦ ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਕਰਦੇ ਰਹਿੰਦੇ ਹਾਂ, ਬਲਕਿ ਤੁਹਾਡੇ ਤਾਸੁਰਾਤ ਸਾਡੇ ਲਈ ਬੜੀ ਹਲਾਸ਼ੇਰੀ ਦਾ ਤੇ ਬੜੀ ਐਨਕਰੇਜਮੈਂਟ ਦਾ ਵੀ ਸਬੱਬ ਹੁੰਦੇ ਨੇ। ਸਾਹਿਬੋ, ਕੱਲ੍ਹ ਅਸੀਂ ਆਪਣੀ Maila Tv ਦੀ ਬੈਠਕ ਦੇ ਵਿੱਚ ਦੇਸ ਪੰਜਾਬ ਦੇ ਮਹਾਨ ਸੂਝਵਾਨ ਤੇ ਪੰਜਾਬੀ ਜ਼ੁਬਾਨੋ ਅਦਬ ਦੇ ਇੱਕ ਉੱਚ ਪੱਧਰ ਦੇ ਸੇਵਾਦਾਰ ਬਾਬਾ ਜੀ ਇਹਸਾਨੁੱਲਾ ਬਾਜਵਾ ਦੇ ਨਾਲ ਆਪਣੇ ਖੜਾਚੇ ਹੋਏ, ਆਪਣੇ ਉੱਭੇ ਸਾਹ ਲੈਂਦੇ ਰਸਮੋ ਰਿਵਾਜ ਬਾਰੇ ਗੱਲਾਂ ਬਾਤਾਂ ਕਰ ਰਹੇ ਸਾਂ ਤੇ ਬਾਬਾ ਜੀ ਸਾਡੀਆਂ ਵਿਛੜਦੀਆਂ ਹੋਈਆਂ ਰਵਾਇਤ ਤੇ ਰਸਮਾਂ ਰੀਤਾਂ ਬਾਰੇ ਸਾਨੂੰ ਜਾਣਕਾਰੀ ਦੇ ਰਹੇ ਸਨ। ਪਿਆਰਿਓ, ਆਓ ਬਾਬਾ ਜੀ ਦੇ ਨਾਲ ਇੱਕ ਵਾਰੀ ਫੇਰ ਗੱਲਬਾਤ ਕਰੀਏ ਤੇ ਜਿਹੜੀਆਂ ਕੱਲ੍ਹ ਵਾਲੀ ਬੈਠਕ ਦੇ ਵਿੱਚ ਗੱਲਾਂ ਬਾਤਾਂ ਰਹਿ ਗਈਆਂ ਸਨ, ਉਹ ਵੀ ਅੱਜ ਤੁਹਾਡੇ ਗੋਸ਼ੇ ਗੁਜ਼ਾਰ ਕਰੀਏ। ਬਾਜਵਾ ਸਾਹਿਬ, ਭਾਂਜੀ ਕੀ ਹੁੰਦੀ ਸੀ, ਉਹ ਵੀ ਦੱਸੋ ਨਾ ਭਾਂਜੀ।
ਜਦੋਂ ਹਾਂਜੀ ਹਾਂਜੀ ਭਾਂਜੀ ਜਿਹੜੀ ਹੈ ਨਾ ਜੀ, ਉਹ ਜਿਹੜੀ ਸਾਡੀ ਨੂੰਹ ਲਿਆਉਂਦੀ ਸੀ ਨਾ ਜੀ ਮਠਿਆਈ ਜਾਂ ਲੱਡੂ ਜਾਂ ਬੂੰਦੀ ਦੇ ਲੱਡੂ ਜਾਂ ਦੂਜੇ ਜਿਹੜੇ ਦੇਸੀ ਲੱਡੂ ਆਟੇ ਦੇ ਬਣਦੇ ਸਨ, ਮੈਦੇ ਦੇ, ਉਹ ਲੈ ਕੇ ਜਦੋਂ ਆਉਂਦੀ ਸੀ ਨਾ, ਮਤਲਬ ਇੱਕ ਤੇ ਮਕਲਾਵਾ ਹੁੰਦਾ ਸੀ, ਮਕਲਾਵੇ ਤੇ ਆਉਣਾ, ਫਿਰ ਤਰਵਿੰਡਾ ਆਉਣਾ, ਯਾਨੀ ਤੀਜੀ ਵਾਰੀ, ਯਾਨੀ ਪਹਿਲੇ ਦਿਨ ਵਹੀਜ ਕੇ ਆਈ ਏ, ਵਿਆਹ ਹੋ ਕੇ ਆਈ ਏ, ਦੂਜੀ ਦਫਾ ਆਉਣੀ ਏ ਤਾਂ ਉਹਨੂੰ ਮਕਲਾਵਾ ਆਖਿਆ, ਤੀਜੀ ਦਫਾ ਆਈ ਏ ਜਦੋਂ ਮੁੰਡਾ ਲੈਣ ਗਿਆ ਉਹਨੂੰ ਤਰਵਿੰਡਾ ਆਖਣਾ।
ਜੀ। ਹਾਂਜੀ ਹਾਂਜੀ ਜੀ ਹਾਂ ਹਾਂ ਹਾਂਜੀ ਵਾਹ ਵਾਹ।
ਉਦੋਂ ਫਿਰ ਉਹਨਾਂ ਨਾਲ ਭਾਂਜੀ ਉਹ ਮਤਲਬ ਇਹ ਮਠਿਆਈ ਬਣਾ ਕੇ ਪੇਕਿਆਂ ਨੇ ਜਾਂ ਲੱਡੂ ਬਣਾ ਕੇ ਜਿਹੜੇ ਦੇਣੇ, ਉਹ ਚੋਖੇ ਸਾਰੇ ਹੁੰਦੇ ਸਨ, ਮਤਲਬ ਕਈ ਮਣ ਵੀ ਦਿੰਦੇ ਸਨ, ਸਵਾ ਮਣ ਭਾਂਜੀ ਵੀ ਕਈ ਦਿੰਦੇ ਸਨ।
ਹਾਂ
ਉਹ ਫਿਰ ਲਿਆ ਕੇ ਉਹਨੇ ਤੇ ਉਹ ਆਪਣੀ ਸੱਸ ਨੂੰ ਤੇ ਨਨਾਣਾ ਨੂੰ ਦੱਸਣਾ ਭਈ ਜੀ ਇਹਨੂੰ ਕੰਮਣਿਆਂ ਵਾਲੀਆਂ ਸੱਦੋ, ਤੇ ਉਹਨਾਂ ਨੂੰ ਸੱਦ ਕੇ ਤੇ ਸਾਰੇ ਉਹ ਉਹਨੂੰ ਵੰਡ ਕੇ ਤੇ ਉਹ ਬਰਾਦਰੀ ਦੇ ਵਿੱਚ ਵੰਡ ਦਿਓ, ਉਹਨੂੰ ਭਾਂਜੀ ਆਂਹਦੇ ਸਨ।
ਹਾਂ ਤਕਸੀਮ ਕਰੋ, ਵੰਡੋ। ਵਾਹ ਵਾਹ।
ਔਰ ਉਹ ਭਾਂਜੀ ਉਹਨਾਂ 'ਚ ਦਿੱਤੀ ਜਾਂਦੀ ਸੀ ਜਿਨ੍ਹਾਂ ਵੱਲੋਂ ਤੁਹਾਨੂੰ ਭਾਂਜੀ ਆਉਂਦੀ ਰਹਿੰਦੀ ਏ, ਜਿੱਥੇ ਤੁਹਾਡੀ ਵਰਤੋਂ ਭਾਂਜੀ ਹੈ ਵੇ।
ਹਾਂ ਵਾਹ ਵਾਹ।
ਜੀ ਜੀ।
ਤੇ ਇਹ ਸਲਾਮੀਆਂ ਵੀ ਵਿਆਹ ਤੇ ਜਿਹੜੀਆਂ ਹੁੰਦੀਆਂ ਸਨ ਬਾਜਵਾ ਸਾਹਿਬ, ਵੀ ਮੈਂ ਤਾਂ ਸਮਝਣਾ ਵੀ ਇੱਕ ਦੂਜੇ ਦੀ ਮਦਦ ਕਰਨ ਦਾ ਇੱਕ ਹਾਂ ਹਾਂ
ਆ ਨਹੀਂ, ਉਹ ਤੇ ਅੱਜ ਵੀ ਹੁੰਦੀਆਂ ਨੇ। ਆ ਮਤਲਬ ਉਹ ਸਲਾਮੀਆਂ ਇਹ ਹੀ ਸਨ ਕਿ ਸਲਾਮੀ ਦੇਣੀ ਕਿ ਮਤਲਬ ਇੱਕ ਦੂਜੇ ਦੀ ਮਦਦ ਵੀ ਹੋ ਜਾਂਦੀ ਸੀ।
ਮਦਦ ਹੋ ਜਾਏ ਤੇ ਪੈਸੇ।
ਆ ਮੁੰਡੇ ਦਾ ਮੁੰਡੇ ਹੁਣ ਵੀ ਸਾਡੇ ਇੱਥੇ ਮਤਲਬ ਐਲਾਨ ਹੋ ਜਾਂਦਾ ਸਪੀਕਰ ਤੇ ਕਿ ਮੁੰਡਾ ਜੀ ਖਾਰੇ ਤੇ ਬਹਿ ਗਿਆ, ਖਾਰਿਓਂ ਲਹਿ ਕੇ ਤੇ ਮੰਜੀ ਤੇ ਬਹਿ ਗਿਆ, ਤੇ ਆ ਜਾਓ ਜੀ, ਉਹਨੂੰ ਜੋ ਜੋ ਜਿਹੜੇ ਜੋ ਉਹਨਾਂ ਦੇ ਨਿਗਦੇ ਨੇ, ਬਰਾਦਰੀ ਨੇ, ਉਹਨਾਂ ਵੀ ਜਿੰਨੇ ਜਿੰਨੇ ਪੈਸੇ ਦੇਣੇ ਨੇ ਉਹ ਅੱਜ ਵੀ ਦਿੰਦੇ ਨੇ।
ਹਾਂ ਹਾਂ ਸਰ
ਉਹ ਉਹ ਵੀ ਇੱਕ ਬੜਾ ਵੱਡਾ ਤੁਸੀਂ ਸਮਝ ਲਓ ਇੱਕ ਸਪੋਰਟ ਵੀ ਘਰ ਵਾਲਿਆਂ ਨੂੰ ਹੋ ਜਾਂਦੀ, ਇੱਕ ਉਹਦੇ ਨਾਲ ਕਾਫੀ ਪੈਸੇ ਇਕੱਠੇ ਹੋ ਜਾਂਦੇ ਨੇ। ਲੇਕਿਨ ਉਹ ਵੀ ਨਿਉਂਦਰਾ ਭਾਂਜੀ ਏ।
ਹਾਂ
ਨਿਉਂਦਰਾ ਦਾ ਮਤਲਬ ਜਿੰਨਾ ਤੁਸਾਂ ਕਿਸੇ ਨੂੰ ਦਿੱਤਾ ਹੋਇਆ, ਤੇ ਜੇ ਤੁਸਾਂ ਕਿਸੇ ਨੂੰ ਦਿੱਤਾ ਨਹੀਂ ਤੇ ਤੁਹਾਨੂੰ ਦੇਣ ਕਿੰਨੇ ਆਉਣਾ?
ਹਾਂ, ਉਹ ਠੀਕ ਏ, ਲੇਕਿਨ ਸਰ ਵੇਖੋ ਨਾ, ਇਹ ਤੁਸੀਂ ਪਿੰਡ ਦੇ ਵਿੱਚ ਐਲਾਨ ਦੀ ਗੱਲ ਕੀਤੀ ਤੇ ਪਿੰਡ 'ਚ ਸਾਡੇ ਇੱਕ ਵਾਰੀ ਐਲਾਨ ਹੋਇਆ, ਮੈਂ ਨਿੱਕਾ ਜਿਹਾ ਸਾਂ, ਮੈਂ ਪਹਿਲੀ ਵਾਰੀ ਸੁਣਿਆ, ਲੇਕਿਨ ਮੈਂ ਬੜਾ ਮਹਿਜ਼ੂਜ਼ ਹੋਇਆ, ਮੈਨੂੰ ਬੜਾ ਉਹਦਾ ਮਜ਼ਾ ਆਇਆ।
ਇਹ ਗੱਲ। ਹਾਂਜੀ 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 ਹਾਂ ਹੂੰ ਹੂੰ ਹੂੰ
ਉਹ ਐਲਾਨ ਇਸ ਤਰ੍ਹਾਂ ਕੀਤਾ ਗਿਆ ਕਿ ਭਾਈ ਪਿੰਡ ਵਾਲਿਓ ਸਾਰੇ, ਤੁਸੀਂ ਤੁਹਾਨੂੰ ਪਤਾ ਹੈ ਵੀ ਕੱਲ ਅਬਦੁਰ ਰਸ਼ੀਦ ਰਹਿਮਾਨੀ ਦੀ ਬੱਚੀ ਦੀ ਸ਼ਾਦੀ ਹੈ ਤੇ ਸਾਰੇ ਦੋਸਤਾਂ ਅੱਗੇ ਬੇਨਤੀ ਹੈ ਵੀ ਸ਼ਾਮ ਨੂੰ ਆਪਣੇ ਆਪਣੇ ਡੰਗਰਾਂ ਦਾ ਦੁੱਧ ਚੋ ਕੇ ਤੇ ਜਿੰਨਾ ਤੁਹਾਡਾ ਤੌਫੀਕ ਹੈ ਉਹਦੇ ਘਰ ਦੁੱਧ ਪਹੁੰਚਾਓ।
ਹੂੰ ਹਾਂਜੀ ਹੂੰ ਇਹ ਤਾਂ ਹੁਣ ਤੱਕ ਚੱਲਦਾ ਰਿਹਾ, ਇੱਥੇ ਵੀ ਚੱਲਦਾ ਸੀ, ਬਾਕਾਇਦਾ ਐਲਾਨ ਹੁੰਦਾ ਸੀ।
ਹਾਂ
ਆਪਣੇ ਆਪ ਜਿਹੜੇ ਨਿਗਦੇ ਸਨ, ਯਾਨੀ ਨਿਗਦੇ ਦਾ ਮਤਲਬ ਹੈ ਕਰੀਬੀ ਤਲਕ ਵਾਲੇ ਚਾਚੇ ਬਾਬੇ, ਉਹ ਤੇ ਪੂਰੇ ਬਾਲਟੀਆਂ ਉਹ ਤੇ ਘਰ ਖੜਦੇ ਨਹੀਂ ਸਨ, ਉਹ ਤੇ ਪੂਰੀਆਂ ਬਾਲਟੀਆਂ ਆ ਕੇ, ਕਿਉਂਕਿ ਜੰਜਾਂ ਨੂੰ ਦੁੱਧ ਪਿਆਇਆ ਜਾਂਦਾ ਸੀ।
ਹਾਂ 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 ਹਾਂ
ਉਸ ਜ਼ਮਾਨੇ 'ਚ ਜੰਜਾਂ ਨੂੰ ਦੁੱਧ ਪਿਆਇਆ ਜਾਂਦਾ ਸੀ। ਤੇ ਫਿਰ ਉਹ ਹੌਲੀ ਹੌਲੀ ਜਦੋਂ ਸ਼ਾਦੀ ਹਾਲਾਂ 'ਚ ਗਏ, ਫਿਰ ਉਹ ਫਿਰ ਬਾਅਦ 'ਚ ਨਾ ਜੀ ਪੈਸੇ ਵੀ ਮੁਕਰਰ ਹੋ ਗਏ ਕਿ ਜੀ ਦੁੱਧ ਨਹੀਂ ਦੇ ਸਕਦੇ ਤੇ ਇੰਨੇ ਇੰਨੇ ਪੈਸੇ ਦੇਈ ਜਾਓ, ਯਾਨੀ ਦੁੱਧ ਦੇ ਥਾਂ ਦੇ ਮਸਲਨ ਕਿਲੋ ਦੁੱਧ ਦੀ ਜਿਹੜੀ ਕੀਮਤ ਇਸ ਵੇਲੇ ਰਾਇਜ ਏ ਉਹ ਉਹਨੇ ਦੇ ਦਿਓ, ਜਾਂ ਦੋ ਕਿਲੋ ਮਿੱਠਿਆ ਤੇ ਦੋ ਕਿਲੋ ਦੇ ਦੇ ਦਿਓ।
ਹਾਂ ਜੀ ਹਾਂ
ਲੇਕਿਨ ਉਹ ਹੁਣ ਸਾਡੇ ਉਹ ਵੀ ਚੀਜ਼ਾਂ ਮੁੱਕ ਗਈਆਂ ਨੇ। ਔਰ ਇਹ ਆਹਿਸਤਾ ਆਹਿਸਤਾ ਮਤਲਬ ਇਹ ਹੈ ਕਿ ਕਿਉਂਕਿ ਸਿਸਟਮ ਹੀ ਉਹ ਸਾਰਾ ਸਮਾਜ ਹੀ ਉਹ ਸ਼ਾਦੀ ਹਾਲਾਂ 'ਚ ਚਲਾ ਗਿਆ, ਉਹ ਸਾਰਾ ਸਿਸਟਮ ਜਿਹੜਾ ਨਾ ਨਹੀਂ ਤੇ ਉਦੋਂ ਮੰਜੀਆਂ ਇਕੱਠੀਆਂ ਕਰਨੀਆਂ, ਜੰਜਾਂ ਆਉਣੀਆਂ ਉਹਨਾਂ ਵਾਸਤੇ, ਉਦੋਂ ਰੋਟੀ ਤੇ ਥੱਲੇ ਬਹਾ ਕੇ ਖਵਾਉਂਦੇ ਸਨ।
ਹਾਂ ਜੀ ਜੀ
ਹਾਂਜੀ, ਥੱਲੇ ਹੀ ਬਹਾ ਕੇ, ਮਤਲਬ ਮੈਂ ਆਪਣੇ ਵਿਆਹ ਤੇ ਜਦੋਂ ਗਿਆ ਉੱਥੇ ਗੁਜਰਾਂਵਾਲੇ, ਤੇ ਥੱਲੇ ਬਹਾ ਕੇ ਰੋਟੀ ਖਵਾਈ ਸੀ। ਹਾਲਾਂ ਬਹਾਇਆ ਸਾਨੂੰ ਉਹਨਾਂ ਕੁਰਸੀਆਂ ਤੇ ਸੀ, ਲੇਕਿਨ ਰੋਟੀ ਖਵਾਉਣ ਨੂੰ ਟੇਬਲਾਂ ਤੇ ਉਹ ਜ਼ਰਾ ਚੰਗਾ ਨਹੀਂ ਸੀ ਉਸ ਜ਼ਮਾਨੇ ਸਮਝਿਆ ਜਾਂਦਾ।
ਜੀ
ਉਹ ਥੱਲੇ ਹੀ ਬਹਾ ਕੇ ਤੇ ਜਨਾਬ ਖੇਸ ਵਿਛਾ ਦਿੰਦੇ ਸਨ ਔਰ ਉਹਦੇ ਉੱਤੇ ਦੋ ਦੋਵਾਂ ਪਾਸੇ ਬੰਦਿਆਂ ਬਹਿ ਜਾਣਾ। ਉਹਨਾਂ ਨੂੰ ਕਈਆਂ ਥਾਵਾਂ ਤੇ ਇੱਕ ਇੱਕ ਥਾਲ ਦੋਵਾਂ ਨੂੰ ਦੇਈ ਜਾਣਾ, ਦੋਵਾਂ ਨੇ ਇੱਕੋ ਜਿਹੀ ਖਾਣਾ। ਕਈਆਂ ਥਾਵਾਂ ਤੇ ਫਿਰ ਬਾਅਦ ਚ ਵੱਖਰੇ ਵੱਖਰੇ ਦੇਣੇ ਸ਼ੁਰੂ ਹੋ ਗਏ।
ਜੀ
ਸ਼ਾਦੀ ਵਿਆਹ ਦੀ ਜਦੋਂ ਨੂੰਹ ਵੇ ਆਉਂਦੀ ਸੀ ਵਹੀਜ ਕੇ, ਤੇ ਬਹੁਤ ਜ਼ਿਆਦਾ ਸ਼ਗਨ ਹੁੰਦੇ ਸਨ।
ਜੀ ਜੀ ਜੀ
ਮਤਲਬ ਇਹ ਵੇ ਕਿ ਖਡੁਕਣੇ ਖਡਾਣਾ, ਕਿ ਕੁੜੀਆਂ ਤੇ ਮੁੰਡੇ ਨੂੰ ਇਕੱਠਿਆਂ ਬਹਾ ਲੈਣਾ।
ਹਾਂ
ਸ਼ਰਮ ਹਯਾ ਦਾ ਜ਼ਮਾਨਾ ਸੀ, ਇੱਕ ਦੂਜੇ ਨਾਲ ਇੰਨੀ ਫਰੈਂਕਨੈਸ ਨਹੀਂ ਸੀ ਹੁੰਦੀ, ਇੱਕ ਦੂਜੇ ਨਾਲ ਬੋਲ ਚੋਲ ਸਾਂਝੇ ਕਰਨ ਦਾ ਕੋਈ ਨਾ ਕੋਈ ਢੰਗ ਵਰਤਣਾ, ਬੀਬੀਆਂ ਨੇ ਇਕੱਠਿਆਂ ਕਰਕੇ ਉਹਨਾਂ ਨੂੰ ਬਹਾ ਲੈਣਾ।
ਜੀ।
ਹਾਂਜੀ, ਤੇ ਉਹ ਮਤਲਬ ਇਹ ਹੈ ਕਿ ਗੋਰਖ ਧੰਦਾ, ਉਹ ਇੱਕ ਤੰਦ ਜਿਹੀ ਨਾ ਆਖਣਾ ਵੀ ਆਹ ਤੰਦ ਗਵਾਚ ਗਈ, ਤੰਦ ਲੱਭੋ ਦੋਵੇਂ ਧਿਰ ਰਲ ਕੇ, ਜਿਹੜਾ ਲੱਭ ਜੇ ਉਹ ਜਿੱਤ ਗਿਆ।
ਅੱਛਾ, ਵਾਹ।
ਫਿਰ ਲੱਸੀ ਮੁੰਦਰੀ, ਉਹ ਲੱਸੀ ਪਾ ਕੇ ਨਾ ਕਨਾਲੀ ਜਿਹੀ 'ਚ ਜਾਂ ਦਾਬੜੇ 'ਚ, ਤੇ ਉਹਦੇ 'ਚ ਨਾ ਉਹ ਮੁੰਦਰੀ ਸੁੱਟ ਦੇਣੀ ਛਾਪ, ਤੇ ਆਖਣਾ ਵੀ ਜਿਹੜਾ ਪਹਿਲਾਂ ਲੱਭ ਗਿਆ ਉਹ ਜਿੱਤ ਗਿਆ।
ਹਾਂ ਹਾਂ ਹਾਂ
ਉਹ ਕੁੜੀ ਨੇ ਵੀ ਹੱਥ ਮਾਰਨੇ, ਇੱਕ ਦੂਜੇ ਨਾਲ ਦੋਵਾਂ ਦੇ ਹੱਥ ਵੀ ਲੱਗਣੇ।
ਹਾਂ, ਝਾਕਾ ਖੋਲ੍ਹਣਾ।
ਉਹ ਹੌਲੀ ਹੌਲੀ ਥੋੜ੍ਹੀ ਵਾਕਫੀਅਤ ਝਾਕੇ ਝੁਕੇ, ਉਹਨੂੰ ਲੱਸੀ ਮੁੰਦਰੀ ਆਂਹਦੇ ਸਨ। ਇਸ
ਤੇ ਬਾਜਵਾ ਸਾਹਿਬ, ਇੱਕ ਰਸਮ ਸੀ ਤਿਲ ਵੇਤਰੇ।
ਹਾਂ, ਇਹ ਵੀ ਉਹ ਮਤਲਬ ਇਹ ਹੈ ਕਿ ਤੁਸੀਂ ਸਮਝੋ ਸਾਡੇ ਤੋਂ ਬਹੁਤ ਪਹਿਲਾਂ ਦੀ ਕਿ ਆਪਣੀ ਮੁੱਠ 'ਚ ਕਿਹੜਾ ਬਹੁਤੇ ਤੇਲ ਫੜ ਸਕਦਾ ਹੈ।
ਜੀ ਜੀ।
ਹਾਂਜੀ।
ਜੀ ਜੀ।
ਅੱਛਾ, ਉਹ ਫਿਰ ਬਾਅਦ ਚੋਂ ਵੇਖੇ ਜਾਣੇ ਕਿ ਕਿਹੜਾ ਜਿੱਤ ਗਿਆ।
ਜੀ। ਜੀ ਜੀ।
ਇਸ ਤਰ੍ਹਾਂ ਹੀ ਮਤਲਬ ਜਦੋਂ ਵਿਆਹ ਹੁੰਦਾ ਸੀ ਤੇ ਪੁਰਾਣੇ ਜ਼ਮਾਨੇ 'ਚ ਧੀ ਨੂੰ ਜਦੋਂ ਡੋਲੀ 'ਚ ਬੰਨ੍ਹਦੇ ਸਨ।
ਜੀ।
ਹਾਂਜੀ, ਉਦੋਂ ਡੋਲੀਆਂ ਦੇ ਵਿੱਚ ਧੀਆਂ ਬਹਿ ਕੇ ਆਉਂਦੀਆਂ ਸਨ, ਮੋਢਿਆਂ ਤੇ ਕਹਾਰਾਂ ਨੇ ਚੁੱਕੀਆਂ ਹੋਣੀਆਂ ਤੇ ਧੀ ਨੂੰ ਉਹਨਾਂ ਅਹ, ਡੋਲੀ 'ਚ ਬਿਠਾਉਣ ਲੱਗਿਆਂ ਇੱਕ ਛੋਟਾ ਜਿਹਾ ਬੱਚਾ ਨਾਲ ਬਿਠਾ ਦੇਣਾ ਤੇ ਨਾਲ ਉਹਨੂੰ ਜੌਂ ਦੇ ਦੇਣੇ ਇੰਨੇ ਕੁ, ਤੇ ਉਹਨੇ ਨਾ ਜੌਂ ਜਿਹੜਾ ਨਾ ਪੇਕਿਆਂ ਦੀ ਜੂਹ 'ਚ ਖਿਲਾਰਦਿਆਂ ਲੱਗਿਆ ਜਾਣਾ ਕਿ ਅੱਲਾ ਮੇਰੇ ਪੇਕਿਆਂ ਦੀ ਜੂਹ ਨੂੰ ਭਾਗ ਲਾਵੇ।
ਹਾਂ। ਹਾਂ। ਜੀ।
ਹਾਂਜੀ, ਤੇ ਉਹ ਬੱਚਾ ਜਿਹੜਾ ਥੋੜਾ ਜਿਹਾ ਉਹ ਇਸ ਗੱਲ ਦੀ ਕਿ ਅੱਲਾ ਇਹਨੂੰ ਬੱਚੇ ਵਾਲਾ ਜਾਂਦੇ ਹੀ ਕਰ ਦੇਵੇ, ਥੋੜਾ ਅੱਗੇ ਜਾ ਕੇ ਉਹ ਬੱਚਾ ਉਹਨਾਂ ਵਾਪਸ ਲੈ ਲੈਣਾ।
ਵਾਹ। ਹਾਂ। ਵਾਹ।
ਜੀ ਜੀ।
ਤੇ ਇਹ ਜਿਸ ਵੇਲੇ ਧੀ ਭੈਣ ਨੂੰ ਟੋਰਨ ਲੱਗਦੇ ਹਨ ਤੇ ਚੌਲ ਵੀ ਅੰਦਰ ਵੱਲ ਨੂੰ ਸੁੱਟਦੇ ਨੇ ਮੁੱਠ।
ਹਾਂਜੀ। ਹਾਂਜੀ, ਪਿਛਾਂ ਨੂੰ ਸੁੱਟਦੇ ਸਨ।
ਹਾਂਜੀ, ਪਿਛਾਂ ਨੂੰ, ਆਪਣੇ ਘਰ ਵੱਲ ਨੂੰ।
ਹਾਂਜੀ ਹਾਂਜੀ, ਉਹ ਵਾਰਨ ਦਾ ਮਤਲਬ ਇਹ ਵੇ ਕਿ ਕੁਰਬਾਨ ਉਹਦੇ ਤੇ ਕੀਤੇ ਕਿ ਅਸੀਂ ਆਪਣੀ ਧੀ ਤੋਂ ਸਾਰਾ ਰਿਜ਼ਕ ਜਿਹੜਾ ਕੁਰਬਾਨ ਕਰ ਰਹੇ ਹਾਂ।
ਅੱਛਾ। ਵਾਹ ਵਾਹ।
ਹਾਂਜੀ। ਤੇ ਉਹ ਮਤਲਬ ਇਹ ਕਿ ਅ, ਤੋਰਨ ਲੱਗਿਆਂ ਤੇ ਲੋਕੀ ਰੋ ਰੋ ਕੇ ਮਰ ਜਾਂਦੇ ਸਨ।
ਹਾਂ।
ਅੱਜ ਵੀ ਅੱਜ ਵੀ ਇਸ ਤਰ੍ਹਾਂ ਹੀ ਹੈ ਸਾਰਾ ਦਿਲ।
ਹਾਂ।
ਧੀ ਨੂੰ ਤੋਰਨਾ ਕੋਈ ਛੋਟਾ ਕੰਮ ਹੈ?
ਅੱਲਾਹ।
ਕਲੇਜਾ ਪਾਟ ਜਾਂਦਾ ਹੈ।
ਹਾਂ।
ਹਾਂਜੀ, ਮੈਂ ਆਪਣੀਆਂ ਤਿੰਨ ਧੀਆਂ ਵਿਆਹੀਆਂ, ਮੈਨੂੰ ਪਤਾ ਹੈ।
ਜੀ।
ਤੇ ਉਸ ਵੇਲੇ ਬੰਦਾ ਜੋ ਜਿੰਨਾ ਮਰਜ਼ੀ ਸਾਬਰ ਹੋਵੇ, ਸਾਬਰ ਨਹੀਂ ਰਹਿ ਸਕਦਾ।
ਹਾਂ।
ਜੀ ਜੀ।
ਵਾਹ।
ਤੇ ਉਹ ਜਿਹੜੇ ਸਨ ਨਾ ਖਡੁਕਣੇ ਖਿਡਾਣੇ, ਤੇ ਉਹ ਜਨਾਬ ਇਹ ਕਿੰਨੀਆਂ ਅੜੀਆਂ ਰਸਮਾਂ ਹੁੰਦੀਆਂ ਸਨ।
ਜੀ, ਜੀ।
ਗੋਰਖ ਧੰਦਾ, ਹਾਂਜੀ, ਤੇ ਲੱਸੀ ਮੁੰਦਰੀ, ਫਿਰ ਉਹ ਮ, ਇੱਕ ਹੁੰਦਾ ਸੀ ਲੱਸੀ ਪੈਰ, ਦੋਵਾਂ ਨੇ ਲੱਸੀ 'ਚ ਪੈਰ ਪਾਣੇ।
ਹਾਂ।
ਅੱਛਾ, ਉਹ ਇਸ ਤਰ੍ਹਾਂ ਕਰਕੇ ਇਹ ਸਾਰੇ ਇੱਕ ਦੂਜੇ ਨਾਲ ਨਾ, ਇਹ ਕਿਉਂਕਿ ਸ਼ਰਮੋ ਹਯਾ ਦਾ ਦੌਰ ਸੀ, ਇੱਕ ਦੂਜੇ ਨੂੰ ਥੋੜਾ ਜਿਹਾ ਮੀਆਂ ਬੀਵੀ ਨੂੰ ਇੱਕ ਦੂਜੇ ਦੇ ਨਾਲ ਅ, ਉਹਨਾਂ ਦੀ ਸਾਂਝ ਵਧਾਉਣ ਲਈ ਇਹ ਸਾਰਾ।
ਜੀ। ਹਾਂ।
ਇਹਦੇ ਤੋਂ ਪਹਿਲਾਂ ਫਿਰ ਇੱਕ ਉਹ ਹੁੰਦੀ ਸੀ ਘੜੋਲੀ।
ਜੀ।
ਘੜੋਲੀ ਜਿਹੜੀ ਸੀ ਉਹ ਰਸਮ ਹੀ ਪੁਰਾਣੇ ਕਲਾਸਿਕ ਪੰਜਾਬ ਦੇ ਅੰਦਰ ਹੁੰਦੀ ਸੀ।
ਹਾਂ।
ਘੜੋਲੀ ਇਹ ਹੁੰਦੀ ਸੀ ਕਿ ਜਦੋਂ ਤੁਸੀਂ ਇੱਥੋਂ ਜੰਜ ਲੈ ਕੇ ਜਾਂਦੇ ਹੋ ਤੇ ਜਿਹੜੀ ਮੁੰਡੇ ਦੀ ਭੈ- ਭੈਣ ਏ ਜਾਂ ਹੋਰ ਵੀ ਭੈਣਾਂ ਨੇ ਨਾਲ ਗਈਆਂ ਨੇ, ਉਹਨਾਂ ਕੁੜੀ ਵਾਲੇ ਪਿੰਡ ਜਾਣਾ ਹੈ, ਉੱਥੇ ਕੋਈ ਖੂਹ ਗੇੜਨਾ ਹੈ, ਖੂਹ ਘੇੜ ਕੇ ਉੱਥੋਂ ਕ- ਮੋਢੇ ਸਿਰ ਤੇ ਘੜੋਲੀ ਭਰਨੀ ਏ ਔਰ ਉਹਦੇ ਨਾਲ ਗਾਉਣ ਗਾਉਂਦਿਆਂ ਜਿਹੜੇ ਸ਼ਾਦੀ ਦੇ ਅ, ਜਿਹੜੇ ਸਗਨਾਂ ਦੇ ਗੀਤ ਗਾਉਂਦਿਆਂ ਆਉਣਾ ਹੈ ਔਰ ਉਹਨਾਂ ਆ ਕੇ ਵਿੱਚ ਕ- ਹੋਰ ਪਾਣੀ ਪਾ ਪੂ ਕੇ ਉਹਨਾਂ ਫਿਰ ਉਹ ਜਿਹੜੀ ਕੁੜੀ ਹੈ ਨਾ ਉਹਨੂੰ ਆਪਣੀ ਹੱਥੀਂ ਨੁਹਾਉਣਾ ਹੈ, ਨੁਹਾ ਕੇ ਤੇ ਫਿਰ ਉਹਨੂੰ ਘਰੋਂ ਜਿਹੜਾ ਖੜਿਆ ਸੂਟ ਹੈ ਉਹਨੂੰ ਪਵਾਉਣਾ ਹੈ।
ਘੜੋਲੀ ਭਰਨੀ।
ਤੋ ਇਹ ਸੀ ਸਾਡੀ ਘੜੋਲੀ ਦੀ ਰਸਮ।
ਵਾਹ। ਵਾਹ।
ਜੀ।
ਇਹ ਜਿਹੜਾ ਸਾਡੇ ਪੁਰਾਣੇ ਲੋਕ ਗੀਤਾਂ 'ਚ ਬਾਬਾ ਜੀ ਬੁੱਲੇ ਸ਼ਾਹ ਸਾਹਿਬ ਸਰਕਾਰ ਦੀ ਵੀ ਕਾਫੀ ਹੈ ਵੀ ਘੜਿਆਲੀ ਦਿਓ ਨਿਕਾਲ ਨੀ, ਅੱਜ ਪੀ ਘਰ ਆਇਆ ਲਾਲ ਨੀ।
ਹਾਂਜੀ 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 ਜੀ ਜੀ ਜੀ।
ਇਹ ਉੱਥੋਂ ਹੀ ਘੜਿਆਲੀ ਹੈ ਜੀ।
ਹਾਂ, ਘੜਿਆਲੀ ਘੜੋਲੀ ਉਹੋ ਹੀ ਚੀਜ਼ ਹੈ।
ਹਾਂ ਬਾਜਵਾ ਸਾਹਿਬ, ਇਹ ਜਿੰਨੀਆਂ ਵੀ ਤੁਸਾਂ ਰਸਮਾਂ ਦੱਸੀਆਂ ਨੇ, ਤੁਸੀਂ ਇਹ ਦੇਖੋ ਕਿ ਇਹਨਾਂ ਰਸਮਾਂ ਦੇ ਵਿੱਚ ਚਲੋ ਇੱਕ ਹੁਸਨ ਤੇ ਹੈ, ਸਾਡੀ ਸਕਾਫਤ ਦੇ ਝਲਕਾਰੇ ਤੇ ਹੈ ਨੇ, ਲੇਕਿਨ ਇੱਕ ਦੂਜੇ ਦੀ ਮਦਦ ਇਮਦਾਦ ਮਾਲੀ ਕਿੰਨੀ ਹੈ।
ਜੀ ਜੀ। ਹੂੰ। ਹੂੰ ਹੂੰ
ਵੇਖੋ ਨਾ, ਹਰ ਥਾਂ ਤੇ ਕੋਈ ਬਚੀ ਗਈ ਹੈ ਤੇ ਉਹਨੂੰ ਵੀ ਪੈਸੇ ਮਿਲ ਰਹੇ ਨੇ। ਜੇ ਤੁਸਾਂ ਕਿਸੇ ਨਾਲ ਕੋਈ ਕਿਸੇ ਵੱਲ ਕੋਈ ਸ਼ੈ ਟੋਰੀ ਹੈ, ਧਿਆਨ ਕੀਤਾ ਤੇ ਉਧਰੋਂ ਵੀ ਵਾਪਸੀ ਆਈ ਹੈ।
ਹਾਂਜੀ। ਹੂੰ ਹੂੰ ਹੂੰ
ਹਾਂਜੀ, ਇਸੇ ਤਰ੍ਹਾਂ ਸਲਾਮੀ ਆਈਆਂ ਜੋ ਵੀ, ਇਹ ਵੀ ਸਰ ਇੱਕ ਨਾਨਕੀ ਛੱਕ, ਇਹ ਸਾਰਾ ਕੁਛ ਨਾ ਜੀ ਸਪੋਰਟ ਕਰ।
ਹਾਂਜੀ ਹਾਂਜੀ, ਨਾਨਕੀ ਛੱਕ ਵੀ ਉਹੀ ਸੀ ਨਾ, ਇਹ ਸਪੋਰਟ ਸੀ ਨਾ ਇੱਕ ਦੂਜੇ ਦੇ ਨਾਲ, ਕਿ ਮਤਲਬ ਇਹ ਨਾਨਕੇ ਜਿਹੜੇ ਨੇ, ਫਿਰ ਉਹ ਨਾਨਕੀ ਛੱਕ ਉੱਥੇ ਵਿਖਾਇਆ ਜਾਣਾ, ਫਿਰ ਸਾਰੇ ਲੋਕਾਂ ਆਉਣਾ, ਆ ਕੇ ਵੇਖਣਾ ਕਿ ਨਾਨਕੇ ਕੀ ਸ਼ੈ ਲੈ ਕੇ ਆਏ।
ਹਾਂ ਜੀ, ਹਾਂ
ਹਾਂਜੀ, ਤੋ ਇਹਦੇ ਨਾਲ ਉਹ ਨਾਨਕਿਆਂ ਦਾ ਜੋ ਹਰ ਬੀਬੀ ਆਪਣੇ ਪੇਕਿਆਂ ਦਾ ਵੱਡਿੱਪਣ ਚਾਹੁੰਦੀ ਏ, ਹਾਂਜੀ, ਕਿ ਉਹਦੀ ਇੱਜ਼ਤ ਵਧੇ।
ਜੀ,
ਹਾਂਜੀ, ਸਹੁਰਿਆਂ ਦੇ ਘਰ ਉਹਦੀ ਇੱਜ਼ਤ ਤੇ ਪੇਕਿਆਂ ਨਾਲ ਹੀ ਹੁੰਦੀ ਹੈ ਨਾ।
ਹਾਂਜੀ ਹਾਂ
ਪੇਕਿਆਂ ਦਿੱਤੀ ਢੀਂਗਰੀ ਉਹ ਵੀ ਪ੍ਰਵਾਨ। ਇਹ ਅਖਾਣ ਵੀ ਹੈ ਕਿ ਪੇਕੇ ਜਿਹੜੇ ਨੇ ਉਹ ਇੱਕ ਢੀਂਗਰੀ ਵੀ ਦੇ ਦੇਣ ਤੇ ਬੱਚੀ ਉਹਦੀਆਂ ਵੀ ਸਿਫਤਾਂ ਕਰਦੀ ਫਿਰਦੀ ਹੈ ਕਿ ਮੈਂ ਹਾਂ ਥੱਕਦੀ ਨਹੀਂ ਕਿ ਮੇਰਿਆਂ ਪੇਕਿਆਂ ਨੇ ਮੈਨੂੰ ਢੀਂਗਰੀ ਦਿੱਤੀ ਹੈ।
ਹਾਂ ਹਾਂ ਥੱਕਦੀ ਨਹੀਂ। ਹਾਂ
ਤੋ ਇਹ ਚੀਜ਼ਾਂ ਜਿਹੜੀਆਂ ਸਾਡੇ ਕਲਚਰ ਦੇ ਅੰਦਰ ਸਦੀਆਂ ਤੋਂ, ਔਰ ਸਾਡਾ ਬੜਾ ਰਿਚ ਕਲਚਰ ਹੈ, ਬੜਾ ਅਮੀਰ ਕਲਚਰ ਹੈ, ਔਰ ਇਸ ਤਰ੍ਹਾਂ ਦਾ ਕਲਚਰ ਅਸਾਂ ਯੂਰਪ ਨੂੰ ਵੀ ਵੇਖਿਆ, ਔਰ ਐਡਾ ਮਤਲਬ ਇਹ ਤੁਸੀਂ ਸਮਝੋ ਗਿਆ ਗੁਆਚਾ ਕਲਚਰ ਹੈ ਕਿ ਕੁੜੀ ਮੁੰਡਾ ਇੱਕ ਦੂਜੇ ਨੂੰ ਪਸੰਦ ਕਰਦੇ ਨੇ, ਗੁਰਦੁਆਰੇ 'ਚ ਗੁਰਦੁਆਰੇ ਜਾ ਕੇ ਅੰਨਾ ਸਾਰੀ ਗਿਰਜੇ ਜਾ ਕੇ ਤੇ ਉੱਥੇ ਜਨਾਬ ਉਹ ਉਹ ਚਿੜੀ ਚਿੱਟੇ ਜਿਹੇ ਰੰਗ ਦਾ ਕੱਪੜੇ ਪਾ ਕੇ ਨਾ ਦੋਵੇਂ ਜੀ, ਤੇ ਅਸੀਂ ਤੇ ਵਹਿੰਦੇ ਰਹੇ।
ਹਾਂ ਜੀ
ਮੈਂ ਜਦੋਂ ਜਰਮਨੀ ਗਿਆ ਤੇ ਉਹ ਜਨਾਬ ਉਹਨਾਂ ਨੇ ਉੱਥੇ ਨਿਕਾਹ ਕਰਾਉਣਾ ਇੱਕ ਪਾਦਰੀ ਕੋਲੋਂ, ਤੇ ਉੱਥੇ ਬਹਿ ਕੇ ਕਾਫੀ ਪੀਣੀ ਹੈ, ਸਾਰਿਆਂ ਆਪਣੇ ਆਪਣੇ ਪੱਲਿਓਂ ਪੈਸੇ ਦੇ ਕੇ।
ਜੀ, ਵਾਹ ਵਾਹ,
ਅੱਛਾ, ਇਹ ਹੈ ਉਹ ਦੂਜੋ। ਤੇ ਸਾਡੇ ਤੇ ਲੋਕੀ ਲੱਖਾਂ ਲੱਖਾਂ ਰੁਪਈਏ ਖਰਚ ਕਰ ਦਿੰਦੇ ਨੇ ਵਿਆਹਾਂ ਦੇ ਉੱਤੇ, ਔਰ ਉਹ ਆਪਣੀ ਨਸਲ ਦੀ ਵਾਰਸ ਨੂੰ ਲਿਆਉਣ ਲਈ ਇੰਨਾ ਪ੍ਰੋਟੋਕੋਲ ਦਿੰਦੇ ਨੇ ਕਿ ਪੂਰੀ ਦੁਨੀਆ 'ਚ ਨਹੀਂ ਕਿਤੇ ਦਿੱਤਾ ਜਾਂਦਾ।
ਹਾਂ ਵਾਹ ਵਾਹ ਵਾਹ,
ਹਾਂਜੀ, ਔਰ ਉਹ ਸਾਰਾ ਔਰਤ ਉਸੇ ਔਰਤ ਵਾਸਤੇ ਹੈ। ਔਰ ਜਦੋਂ ਇਸ ਔਰਤ ਦੇ ਇੰਨਾ ਕਰਨਾ, ਉਹਨੂੰ ਗਹਿਣੇ ਪਵਾਉਣੇ ਨੇ ਤੁਸਾਂ ਲੱਖਾਂ ਦੇ, ਔਰ ਫਿਰ ਉਸ ਔਰਤ ਨੇ ਉਹਦਾ ਵੀ ਹੱਕ ਬਣਦਾ ਕਿ ਉਹ ਖਾਵੰਦ ਦੀ ਬੀਵੀ ਬਣ ਕੇ ਰਵੇ।
ਹਾਂ ਵਾਹ ਵਾਹ,
ਹਾਂਜੀ, ਔਰ ਅਗਰ ਖਾਵੰਦ ਉਹਦੇ ਕੋਈ ਕਲੇਮ ਕਰੇ ਵੀ ਤੂੰ ਮੇਰੀ ਬੀਵੀ ਬਣ ਕੇ, ਕਿਉਂਕਿ ਔਰਤ ਦਾ ਲਫ਼ਜ਼ ਪਰਦੇ 'ਚ ਰਹਿਣ ਵਾਲੀ ਸ਼ੈ, ਅਰਬੀ ਦਾ ਲਫ਼ਜ਼ ਹੈ। ਹਾਂਜੀ, ਔਰ ਉਹ ਘਰ ਦੀ ਵਲਗਨ ਦੇ ਅੰਦਰ ਉਹਦੀ ਸ਼ਾਨ, ਜਿਸ ਤਰ੍ਹਾਂ ਉਹ punjabi ਦਾ ਅਖਾਣ ਹੈ ਕਿ ਚੌਂਕਿਓਂ ਨਿਕਲੀ ਚੂੜਿਆਂ ਜੋਗੀ।
ਹਾਂ
ਵੇਖੋ ਨਾ, ਧੀ ਨੂੰ ਅਸੀਂ ਕਿੱਡੇ ਆਦਰ ਨਾਲ ਵਿਆਹੁੰਦੇ ਹਾਂ, ਜਵਾਈਆਂ ਦੀ ਸਾਰੀ ਉਮਰ ਇੱਜ਼ਤ ਕਰਨੇ ਆ, ਲੇਕਿਨ ਜਦੋਂ ਉਹ ਆਪਣੀ ਮਰਜ਼ੀ ਨਾਲ ਬਰੂਹ ਟੱਪ ਕੇ ਕਿਸੇ ਦੇ ਨਾਲ ਟੁਰ ਜਾਂਦੀ ਏ, ਤੇ ਅੱਜ ਵੀ ਕਦੋਂ ਲੋਕੀ ਛੱਡਦੇ ਨੇ ਉਹਨੂੰ ਫਿਰ?
ਹਾਂ ਹਾਂ ਹਾਂਜੀ
ਹਾਂਜੀ, ਰੋਜ਼ ਤੁਸੀਂ ਟੀਵੀ 'ਚ ਬਹਿੰਦੇ ਹੋ। ਹਾਂਜੀ, ਹਾਲਾਂ ਉਹਨੇ ਵੀ ਖਾਵੰਦ ਹੀ ਲੱਭਿਆ, ਲੇਕਿਨ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਸਾਡਾ ਅਰੇਂਜ ਮੈਰਿਜ ਸਿਸਟਮ ਹੈ ਨਾ ਜੀ, ਪੂਰੀ ਦੁਨੀਆ ਦੇ ਵਿੱਚ ਇਹ ਬੜਾ ਕਾਮਯਾਬ ਤਰੀਨ ਅ, ਜਿਹੜਾ ਸਿਸਟਮ ਨਿਜ਼ਾਮ ਹੈ।
ਹਾਂ ਨਿਜ਼ਾਮ ਹੈ ਜੀ।
ਔਰ ਇਹ ਸਦੀਆਂ ਤੋਂ ਅੱਜ ਵੀ ਜਿਹੜਾ ਤੁਹਾਡੇ ਯੂਰਪ ਦੇ ਵਿੱਚ ਵੀ ਤੁਸੀਂ ਵੇਖਦੇ ਹੋ, ਲਵ ਮੈਰਿਜ ਵਗੈਰਾ ਜਿਹੜੀਆਂ ਹੁੰਦੀਆਂ ਨੇ, ਉਹ ਸੌ ਚੋਂ ਨੜਿੰਨਵੇਂ ਫੇਲ ਹੋ ਜਾਂਦੀਆਂ।
ਹਾਂ।
ਲੇਕਿਨ ਸਾਡਾ ਅਰੇਂਜ ਮੈਰਿਜ ਸਿਸਟਮ ਮੇਰਾ ਖਿਆਲ ਹੈ ਅੱਸੀ ਤੋਂ ਨੱਬੇ, ਪਚਾਨਵੇਂ, ਸਤਾਨਵੇਂ, ਅਠਾਨਵੇਂ ਪਰਸੈਂਟ ਜਿਹੜਾ ਹੈ, ਉਹ ਬੜੀ ਕਾਮਯਾਬੀ ਨਾਲ। ਔਰ ਸਾਡੀਆਂ ਧੀਆਂ ਐਡੀਆਂ ਸ਼ਰਮੋ ਹਯਾ ਵਾਲੀਆਂ ਨੇ ਕਿ ਜਿਹੋ ਜਿਹਾ ਵੀ ਖਾਵੰਦ ਉਹਨਾਂ ਦੇ ਪੱਲੇ ਪਾ ਦੇਣ, ਉਹ ਸਾਰੀ ਉਮਰ ਮਾਪਿਆਂ ਦੀ ਲੱਜ ਪਾਲਣ ਲਈ, ਹਾਂਜੀ, ਉੱਥੇ ਮਤਲਬ ਹੈ ਕਿ ਉਹਦੇ ਨਾਲ ਗੁਜ਼ਾਰਾ ਕਰਦੀਆਂ ਨੇ।
ਕਾਮਯਾਬੀ ਨਾਲ ਜੀ। ਜੀ।
ਤੋ ਇਹ
ਅੱਛਾ ਬਾਜਵਾ ਸਾਹਿਬ, ਇਹ ਦਾਜ ਜਿਹੜਾ, ਇਹਨੂੰ ਤੁਸੀਂ ਕਿਸ ਨਜ਼ਰ ਨਾਲ ਵੇਖਦੇ ਹੋ?
ਹਾਂਜੀ,
ਇਹ ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਅਸੀਂ ਕਿੱਡੇ ਪ੍ਰੋਟੋਕੋਲ ਨਾਲ ਬਹੂ ਲੈ ਕੇ ਆਉਂਦੇ ਆ, ਉਹਨੂੰ ਅਸੀਂ ਗਹਿਣੇ ਪਾਉਂਦੇ ਆ, ਉਹਦੇ ਵਾਸਤੇ ਜੋੜੇ ਸੱਤਰ ਸੱਤਰ ਖੜਨੇ ਆ, ਜਿੰਨੀ ਕਿਸੇ ਦੀ ਤੌਫੀਕ ਹੈ, ਹਾਂਜੀ, ਸਾਰੀਆਂ ਰਸਮਾਂ ਵੀ ਕਰਨੇ ਆ।
ਹਾਂਜੀ, ਜੀ ਜੀ ਜੀ, ਹਾਂਜੀ, ਜੀ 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 ਜੀ।
ਲੇਕਿਨ ਇਹ ਵੀ ਤੇ ਇੱਕ ਬਾਤ ਹੈ ਨਾ ਕਿ ਅਸੀਂ ਡਿਮਾਂਡਾਂ ਵੀ, ਕੁਝ ਲੋਕ, ਸਾਰੇ ਨਹੀਂ, ਡਿਮਾਂਡਾਂ ਵੀ ਅਸੀਂ ਕਰਨੇ ਆ ਕਿ ਜੀ ਇੰਨਾ ਜ਼ੇਵਰ ਪਾਓ ਜੀ, ਉਹਦੇ ਉਹਦੇ ਪੇਕਿਆਂ ਨੂੰ ਮਜਬੂਰ ਕਰਕੇ
ਹਾਂ, ਮੈਂ ਵੇਖਿਆ ਜੀ, ਮੈਂ ਵੇਖਿਆ ਸਾਡੇ ਰਿਸ਼ਤੇਦਾਰਾਂ 'ਚ ਵੀ ਅਹ, ਮੂੰਹੋਂ ਪਏ ਮੰਗ ਮੰਗ ਕੇ ਗੱਡੀ ਵੱਡੀ ਲੈਣੀ ਹੈ ਤੇ ਛੋਟੀ ਲੈਣੀ ਹੈ।
ਗੱਡੀ ਮੰਗਣੀ ਮੂੰਹੋਂ। ਹਾਂ ਹਾਂ
ਤੇ ਅਲਹਮਦੁਲਿਲਾ ਮੈਂ ਤਿੰਨ ਧੀਆਂ ਆਪਣੀਆਂ ਵਿਆਹੀਆਂ ਨੇ, ਉਹਨਾਂ ਨੂੰ ਹਸਬੇ ਤੌਫੀਕ ਦਾਜ ਦਿੱਤਾ।
ਜੀ ਜੀ।
ਲੇਕਿਨ ਮੇਰਾ ਇੱਕੋ ਮੁੰਡਾ ਸੀ, ਮੈਂ ਉਹਨੂੰ ਵਿਆਹਿਆ ਤੇ ਮੈਂ ਉੱਥੋਂ ਦਾਜ ਨਹੀਂ ਸੀ ਲਿਆ।
ਵਾਹ ਵਾਹ ਵਾਹ,
ਹਾਂਜੀ। ਔਰ ਉਹਨਾਂ ਨੇ ਕਿਹਾ ਜੀ ਤੁਹਾਡੀ ਇੱਜ਼ਤ ਸਾਡੀ ਨਜ਼ਰ 'ਚ ਵੱਧ ਗਈ। ਮੈਂ ਕਿਹਾ ਵਧੇ ਜਾਂ ਘਟੇ, ਮੇਰੇ ਘਰ ਮੈਂ ਮੇਰਾ ਇੱਕ ਮੁੰਡਾ ਹੈ, ਸਮਾਨ ਸਾਡੇ ਘਰ ਸੋਫੇ, ਫਰਿੱਜਾਂ ਫਰੁੱਜਾਂ ਸਭ ਕੁਝ ਹੈ, ਅਸਾਂ ਕੀ ਕਰਨਾ ਹੈ?
ਅਲਹਮਦੁਲਿਲਾ। ਹਾਂ
ਉਹ ਆਖਣ ਲੱਗੇ ਕਿ ਵੱਡੀ ਗੱਡੀ ਤੁਹਾਨੂੰ ਦੇ ਦਈਏ। ਮੈਂ ਕਿਹਾ ਉਹ ਵੀ ਅੱਲਾ ਦੇਗਾ ਤੇ ਠੀਕ ਹੈ। ਸਾਡੇ ਕੋਲ ਉਦੋਂ ਆਪਣੀ ਗੱਡੀ ਕੋਈ ਨਹੀਂ ਸੀ, ਹੁਣ ਅਲਹਮਦੁਲਿਲਾ ਹੈ।
ਜੀ, ਅਲਹਮਦੁਲਿਲਾ।
ਅੱਛਾ, ਤਾਂ ਮੈਂ ਕਿਹਾ ਵੀ ਖੁਦਾ ਜਿਹੜਾ ਉਹ ਜਿਉਂਦਾ ਜਾਗਦਾ, ਉਹਦੇ ਯਾ ਹਈਓ ਯਾ ਕਿਉਂ ਮੈਂ, ਤੇ ਅਸੀਂ ਉਹਦੇ ਕੋਲ ਕਿਉਂ ਨਾ ਮੰਗੀਏ?
ਹਾਂ ਹਾਂ ਹਾਂ, ਤੇ ਬਹੁਤ ਸਾਰੀਆਂ
ਹਾਂਜੀ, ਤੋ ਨਹੀਂ ਸੀ। ਔਰ ਇਹ ਬਹਰਹਾਲ ਜਿਹੜਾ ਨਾ ਜੀ ਦਾਜ ਜਿਹੜਾ, ਇਹਦੀਆਂ ਕੋਈ ਲਿਮਿਟੇਸ਼ਨਾਂ ਹੋਣੀਆਂ ਚਾਹੀਦੀਆਂ ਨੇ, ਲੇਕਿਨ ਹੁਣ ਬਹੁਤ ਜ਼ਿਆਦਾ ਇਹਦੀਆਂ ਕੋਈ ਹੱਦ ਮੁਕਰਰ ਹੋਣੀ ਚਾਹੀਦੀ ਹੈ।
ਹਾਂ ਜੀ ਜੀ
ਅਹ ਇਹ ਸਾਡਾ ਕਲਚਰ ਦੇ ਵਿੱਚ ਸਦੀਆਂ ਤੋਂ ਹੋ ਰਿਹਾ ਹੈ।
ਹਾਂ
ਹਾਂਜੀ। ਔਰ ਅਸੀਂ ਮਤਲਬ ਇਹ ਵੇਖੋ ਨਾ, ਜਿੱਥੇ ਮੁੰਡੇ ਵਾਲੇ ਪੂਰਾ ਖਰਚ ਕਰਦੇ ਨੇ, ਹਾਂਜੀ, ਪੂਰਾ ਜ਼ੇਵਰ ਪਾਣਾ, ਇਹ ਉਹ ਕਰਨਾ, ਉੱਥੇ ਮਾਪੇ ਵੀ ਆਪਣੀ ਇੱਜ਼ਤ ਪੱਤ ਨੂੰ ਉਹ ਸਾਰਾ ਕੁਝ ਇਹ ਸਦੀਆਂ ਤੋਂ ਹੋ ਰਿਹਾ ਹੈ।
ਜੀ ਜੀ।
ਇਹਦੇ 'ਚ ਇਹਦੀ ਕੋਈ ਹੱਦ ਮੁਕਰਰ ਹੋਣੀ ਚਾਹੀਦੀ ਹੈ। ਹੁਣ ਜਦੋਂ ਲੋਕਾਂ ਦੀਆਂ ਹਾਂਜੀ ਹਾਂਜੀ ਆ ਨਹੀਂ, ਇਸਲਾਮੀ ਇਸਲਾਮ 'ਚ ਵੀ ਲੋਟੇ ਮਸੱਲੇ ਦੀ ਗੱਲ ਤੇ ਹੈ ਹੀ ਹੈ, ਔਰ ਉਹ ਵੀ ਤੇ ਕੁਝ ਕੁਝ ਸਮਾਨ ਦੇਣ ਦੀ ਹੈ ਨਾ, ਆ ਇੱਕ ਸਿੰਬਲ ਹੀ ਹੈ।
ਚੂੰਕਿ ਇਹ ਇਸਲਾਮਿਕ ਰੀਤ ਤੇ ਨਹੀਂ ਨਾ ਜੀ, ਸਾਡੀ ਰੀਤ ਹੈ ਸਾਡੇ ਦੇਸ਼ ਪੰਜਾਬ ਦੀ। ਹਾਂ, ਸਿੰਬਲ ਹੀ ਹੈ ਨਾ ਜੀ, ਇਸੇ ਗੱਲ ਦਾ ਵੀ ਸਿੰਬਲ ਹੈ ਕਿ ਕੁਛ ਦਿਓ ਬੱਚੀ ਨੂੰ।
ਹਾਂਜੀ। ਲੇਕਿਨ ਜਿਹੜਾ ਨਾ ਅਰਬੀਆਂ ਦਾ ਕਲਚਰ, ਸਾਡਾ ਇਸਲਾਮ ਅਰਬੀਆਂ ਤੋਂ ਹੋ ਕੇ ਆਇਆ।
ਹਾਂਜੀ ਹਾਂਜੀ ਹਾਂਜੀ
ਅਰਬੀਆਂ ਦੇ ਵਿੱਚ ਤੇ ਅੱਜ ਵੀ ਮਤਲਬ ਮੇਰੇ ਕੋਲ ਇੱਥੇ ਬਲੂਗਲ ਅਰਬ ਅ, ਉਹ ਪਈ ਹੈ ਕਿਤਾਬ ਸਾਹਮਣੇ, ਉਹਦੇ 'ਚ ਮੈਂ ਪੜ੍ਹਦਾ ਸਾਂ ਪਿਆ ਤੇ ਉਸ ਬੰਦਾ ਸੀ ਇੱਕ, ਤੇ ਉਹਨੇ ਉਹਦੀਆਂ ਸੱਤ ਧੀਆਂ ਸਨ।
ਜੀ ਜੀ ਜੀ
ਉੱਥੇ ਤੇ ਜਦੋਂ ਧੀ ਜਵਾਨ ਹੋਏ ਤੇ ਕੋਠੇ ਤੇ ਝੰਡਾ ਲਾ ਦਿੰਦੇ ਨੇ, ਔਰ ਫਿਰ ਉਹਨੂੰ ਪਸੰਦ ਕੀਤਾ ਜਾਂਦਾ ਆ ਕੇ, ਔਰ ਉਹਦੇ ਹਿਸਾਬ ਨਾਲ, ਉਹਦੀ ਖੂਬਸੂਰਤੀ ਦੇ ਹਿਸਾਬ ਨਾਲ ਉਹਦਾ ਮੁੱਲ ਪੈਂਦਾ ਹੈ।
ਹਾਂ
ਔਰ ਉਹਨੂੰ ਮਤਲਬ ਉਹਦੇ ਪੈਸੇ ਲਏ ਜਾਂਦੇ ਨੇ। ਇਹ ਅੱਜ ਵੀ ਉਹ ਬਲੂਗਲ ਅਰਬ ਕਿਤਾਬ ਦੇ ਵਿੱਚ ਇੱਕ ਬੰਦਾ ਸੀ, ਉਹਦੀਆਂ ਸੱਤ ਧੀਆਂ ਸਨ ਔਰ ਉਹਨੇ ਜਨਾਬ ਨਾ ਇੱਕ ਸ਼ਾਇਰ ਸੀ ਉੱਥੋਂ ਦਾ ਆਸ਼ਾ, ਉਹਨੂੰ ਆਖਣ ਲੱਗਾ, ਯਾਰ ਮੈਂ ਬੜਾ ਪਰੇਸ਼ਾਨ ਆ, ਮੇਰੀਆਂ ਸੱਤ ਧੀਆਂ ਨੇ, ਕੋਈ ਸਾਕ ਲੈਣ ਆਉਂਦਾ ਹੀ ਨਹੀਂ, ਮੈਂ ਤੇ ਇਹਨਾਂ ਨੂੰ ਮਿਹਨਤ ਨਾਲ ਪਾਲਿਆ ਤੇ ਮੈਂ ਕਿਹਾ ਚਾਰ ਪੈਸੇ ਬਣਨਗੇ।
ਜੀ ਹਾਂ ਹਾਂ
ਅੱਛਾ, ਤੇ ਉਹਨੇ ਆਖਿਆ ਅੱਛਾ, ਉਹਨੇ ਉਸ ਕੁੜੀਆਂ ਉਹਨਾਂ ਕੁੜੀਆਂ ਦੇ ਹੁਸਨੋ ਜਮਾਲ ਦੀ ਮਤਲਬ ਵਿੱਚ ਇੱਕ ਖੂਬਸੂਰਤ ਨਜ਼ਮ ਲਿਖ ਦਿੱਤੀ ਔਰ ਉਹ ਨਜ਼ਮ ਲਿਖ ਕੇ ਉਹਦੀਆਂ ਕੋ ਕਾਪੀਆਂ ਕਰਕੇ ਨਕਲਾਂ ਕਰਕੇ ਹੱਥ ਨਾਲ ਹੀ ਕਰਦੇ ਸਨ ਤੇ ਉਹ ਮੁਖ਼ਤਲਿਫ ਚੁਰਾਹਿਆਂ 'ਚ ਲਾਤੀਆਂ ਤੇ ਉਹਦੇ ਘਰ ਸਾਕ ਮੰਗਣ ਵਾਲਿਆਂ ਦੀ ਲਾਈਨ ਲੱਗ ਗਈ।
ਹਾਂ
ਇਹ ਉਸ ਕਿਤਾਬ ਬਲੂਗਲ ਅਰਬ 'ਚ ਲਿਖਿਆ ਹੈ।
ਵਾਹ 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 ਵਾਹ।
ਲੇਕਿਨ ਅਸੀਂ ਸਾਡਾ ਕਲਚਰ ਇਹ ਵੇ ਕਿ ਅਸੀਂ ਧੀ ਨੂੰ ਪੱਲਿਓਂ, ਸਾਡੇ ਵੱਡੇ ਜਿਹੜੇ ਸਨ ਨਾ ਉਹ ਆਂਦੇ ਸਨ ਧੀ ਦੇ ਘਰੋਂ ਪਾਣੀ ਵੀ ਨਹੀਂ ਪੀਣਾ।
ਸਾਡੇ ਦੇਸ਼ ਹਾਂ ਵਾਹ, ਇਸ ਤਰ੍ਹਾਂ ਹੀ।
ਹਾਂਜੀ, ਧੀ ਨੂੰ ਜਾ ਕੇ ਕੁਝ ਦੇਣਾ, ਧੀ ਦੇ ਘਰੋਂ ਪਾਣੀ ਵੀ ਨਹੀਂ ਪੀਣਾ। ਕਈ ਵਾਰੀ ਘੋੜੀ 'ਚ ਜਾਣਾ ਤੇ ਜਾ ਕੇ ਤੇ ਪਾਣੀ ਵੀ ਨਹੀਂ ਪੀਣਾ, ਖੂਹੀ ਤੋਂ ਪਾਣੀ ਪੀ ਜਾਣਾ ਤੇ ਆਖਣਾ ਮੈਂ ਧੀ ਦੇ ਘਰੋਂ ਪਾਣੀ ਨਹੀਂ ਪੀਣਾ। ਸਾਡੀ ਸਾਡਾ ਕਲਚਰ ਉਹ ਸੀ ਔਰ ਇਹ ਬੜਾ ਰਿਚ ਕਲਚਰ ਸੀ। ਇੱਥੇ ਤੇ ਲੋਕਾਂ ਨੂੰ ਪਤਾ ਹੀ ਨਹੀਂ ਨਾ ਕਿ what is difference between culture and agriculture. ਸਾਡੀ ਬਦਨਸੀਬੀ ਏ, ਜਿਹੜੀ ਕੌਮ ਕਲਚਰ ਨਾਲ ਟੁੱਟ ਜਾਂਦੀ ਹੈ ਉਹ ਸਾਰੀ ਉਮਰ ਤਾਲੋਂ ਖੁੰਝੀ ਡੂਮਣੀ ਕਰਦੀ ਤਾਲ ਬਤਾਲ। ਔਰ ਇਹਨਾਂ ਸਾਡੀ ਜ਼ਬਾਨ ਸਾਡੇ ਕੋਲ ਖੋਈ, ਸਾਡਾ ਕਲਚਰ ਖੋਇਆ, ਸਾਡਾ ਰਹਿਣ ਸਹਿਣ ਖੋਇਆ, ਸਾਨੂੰ ਗਮਲਿਆਂ ਦੇ ਫੁੱਲ ਬਣਾ ਕੇ ਰੱਖ ਦਿੱਤਾ।
ਹਾਂ
ਗਮਲੇ ਦੇ ਫੁੱਲ ਦੀ ਔਕਾਤ ਕੋਈ ਨਹੀਂ ਹੁੰਦੀ, ਦੋ ਦਿਨ ਪਾਣੀ ਨਾ ਪਏ ਤੀਜੇ ਦਿਨ ਕੋਈ ਬੱਚਾ ਠੁੱਡਾ ਮਾਰੇ ਤੇ ਉਹਦਾ ਲੱਕ ਟੁੱਟ ਜਾਂਦਾ ਬੂਟੇ ਦਾ। ਲੇਕਿਨ ਅਸੀਂ ਅਸੀਂ ਸਾਡੀ ਜ਼ਬਾਨ ਸਾਡਾ ਕਲਚਰ ਘਾਹ ਦੀ ਤਰ੍ਹਾਂ ਸੀ, ਜਿਹਨੂੰ ਮੁਕਾਂਦੀਆਂ ਸਾਡੀਆਂ ਜੱਟਾਂ ਦੀਆਂ ਨਸਲੀਆਂ ਨਸਲਾਂ ਸਦੀਆਂ ਤੋਂ ਮੁਕਾਂਦੀਆਂ ਮਰ ਗਈਆਂ ਨੇ, ਘਾਹ ਨਹੀਂ ਮੁੱਕਿਆ।
ਵਾਹ ਹਾਂ ਵਾਹ ਵਾਹ
ਹਾਂਜੀ, ਅਸੀਂ ਜੇਠ ਹਾੜ ਚ ਉਹਨੂੰ ਪੁੱਟ ਕੇ ਸੁੱਟ ਦਿੰਦੇ ਹਾਂ। ਅੱਛਾ, ਜੇਠ ਹਾੜ ਦੀਆਂ ਧੁੱਪਾਂ 'ਚ ਸੜ ਜਾਂਦਾ, ਸੁੱਕ ਜਾਂਦਾ, ਬੰਨੇ ਤੇ ਪਿਆ ਹੁੰਦਾ, ਇੱਲ ਉਹਨੂੰ ਚੁੱਕ ਕੇ ਆਲਣੇ 'ਚ ਲੈ ਜਾਂਦੀ ਏ। ਸਾਉਣ ਭਾਦਰੋਂ ਦਾ ਅੱਜ ਕੱਲ੍ਹ ਦਾ ਮੀਂਹ ਜਦੋਂ ਆਉਂਦਾ ਤੇ ਉਹ ਹਨੇਰ ਝੁੱਲਦੇ ਨੇ, ਘਾਹ ਥੱਲੇ ਡਿੱਗ ਕੇ ਧਰਤੀ ਦੇ ਉੱਤੇ ਉੱਤੋਂ ਮੀਂਹ ਪੈਂਦਾ, ਪਾਣੀ ਪੈਂਦਾ, ਉਹ ਫਿਰ ਸੀਨਾ ਲਾ ਕੇ ਹਰਾ ਹੋ ਜਾਂਦਾ।
ਵਾਹ ਵਾਹ
ਤੋ ਸਾਡੀ ਜ਼ਬਾਨ ਤੇ ਉਸ ਘਾਹ ਦੀ ਨਿਸਬਤ ਏ, ਸਾਡਾ ਕਲਚਰ ਉਸ ਘਾਹ ਦੀ ਨਿਸਬਤ ਏ, ਜਿਹਨੂੰ ਇਹਨਾਂ ਨੇ ਸਾਡੇ ਉੱਤੇ ਜਿਹੜੇ ਬਾਹਰੋਂ ਮੰਗੇ ਹੋਏ ਕਲਚਰ ਨੇ ਲਿਆ ਕੇ ਮੁਕਾਨ ਦੀ ਕੋਸ਼ਿਸ਼ ਕੀਤੀ, ਅੱਜ ਵੀ ਕਰ ਰਹੇ ਨੇ, ਔਰ ਮੁੱਕਣਾ ਇਹਨਾਂ ਲੋਕਾਂ ਅਸਾਂ ਨਹੀਂ ਮੁੱਕਣਾ।
ਵਾਹ ਵਾਹ।
ਜੀ
ਅੱਛਾ, ਥੋੜਾ ਜਿਹਾ ਹੁਣ ਆਖਰ ਦੇ ਉੱਤੇ ਬਾਜਵਾ ਸਾਹਿਬ, ਇਜਮਾਲੀ ਤੌਰ ਤੇ ਇਹ ਤੇ ਸ਼ਾਦੀਆਂ ਵਿਆਹਾਂ ਦੀਆਂ ਖੁਸ਼ੀਆਂ ਦੀਆਂ ਤੁਸਾਂ ਬੜੀਆਂ ਸੋਹਣੀਆਂ ਰਸਮਾਂ ਦੱਸੀਆਂ।
ਹੂੰ ਹਾਂਜੀ ਹੂੰ ਹੂੰ
ਸਾਡੇ ਇੱਥੇ ਦੇਸ਼ ਪੰਜਾਬ ਦੇ ਵਿੱਚ ਬਾਜਵਾ ਸਾਹਿਬ ਮੌਤ ਦੀਆਂ ਵੀ ਬੜੀਆਂ ਹੀ ਬੜੀਆਂ ਹੀ ਖੂਬਸੂਰਤ, ਇਸ ਵਾਸਤੇ ਮੈਂ ਕਹਾਂਗਾ ਮੌਤ ਦੀ ਹਾਲੀ ਰਸਮ ਹੈ ਤੇ ਖੂਬਸੂਰਤੀ ਉਹਦੇ 'ਚ ਇਹ ਹੁੰਦੀ ਸੀ ਕਿ ਮਰਨ ਵੇਲੇ ਵੀ ਪੂਰਾ ਇੱਕ ਦੂਜੇ ਦਾ ਸਾਥ ਦਿੱਤਾ ਜਾਂਦਾ ਸੀ।
ਹਾਂਜੀ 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 ਜੀ ਹਾਂਜੀ ਹਾਂਜੀ
ਵੇਖੋ ਜੀ, ਹੁਣ ਅਸੀਂ ਜਾਂਦੇ ਹਾਂ ਸ਼ਹਿਰਾਂ 'ਚ ਵੇਖਦੇ ਹਾਂ, ਕਬਰ ਵਾਈ ਕੱਟ ਗੋਰਕਨ ਨੂੰ ਮੈਂ ਆਹ ਆਇਆ ਕੱਢ ਦੇਵੇ, ਉਦੋਂ ਪੈਸਿਆਂ ਤੇ ਪਿੰਡਾਂ 'ਚ ਜਨਾਬ ਪਤਾ ਲੱਗਣਾ ਫਲਾਣੇ ਦਾ ਬਾਪ ਜਾਂ ਦਾਦਾ ਮਰ ਗਿਆ, ਨੌਜਵਾਨ ਮੁੰਡੇ ਆਪੇ ਹੀ ਲੈ ਕੇ
ਹਾਂਜੀ, ਉਹ ਵੀ ਪੈਸਿਆਂ ਨਾਲ ਨਿਕਲਦੀ ਏ ਸ਼ਹਿਰਾਂ ਦੇ ਵਿੱਚ। ਹਾਂ, ਆਪੇ ਜਾ ਕੇ ਕਈਆਂ ਕਮੀਆਂ ਨੇ, ਉਹ ਕੋਈ ਬੰਦੇ ਹੁੰਦੇ ਨੇ ਜਿਹੜੇ ਆਪ ਸ਼ੌਕ ਨਾਲ ਕਬਰ ਅੱਜ ਵੀ ਸਾਡੇ ਅੱਜ ਵੀ ਉਹ ਜਦੋਂ ਫੌਤ ਹੋਣਾ ਤੇ ਉਹ ਆਪੇ ਹੀ ਉਹਨਾਂ ਟੁਰ ਜਾਣਾ, ਜੀ ਮੈਂ ਕਬਰ ਕੱਢਾਂ ਚੌਧਰੀ ਜੀ, ਜੀ ਕੱਢੋ ਜੀ।
ਕੱਢਦੇ। ਹਾਂ, ਵਾਹ,
ਅੱਛਾ, ਉਹਨਾਂ ਜਾ ਕੇ ਤੇ ਉਹ ਲੱਗ ਪੈਣਾ ਤੋ ਹਾਂਜੀ ਨੇਕੀ ਵਾਸਤੇ।
ਨੇਕੀ ਵਾਸਤੇ।
ਤੇ ਸ਼ਹਿਰਾਂ 'ਚ ਤੇ ਤੁਸੀਂ ਸਮਝ ਲਓ, ਉਹ ਮੈਨੂੰ ਇੱਕ ਬੰਦਾ ਆਂਦਾ ਸ਼ਹਿਰਾਂ 'ਚ ਤੇ ਪਿੰਡਾਂ 'ਚ ਕੀ ਫਰਕ ਹੁੰਦਾ ਹੈ?
ਹਾਂ,
ਮੈਂ ਕਿਹਾ ਸ਼ਹਿਰ ਉਹ ਹੁੰਦਾ ਜਿੱਥੇ ਕੋਈ ਸ਼ੈ ਅਸਲੀ ਨਹੀਂ ਹੁੰਦੀ, ਪਿੰਡ ਉਹ ਹੁੰਦਾ ਜਿੱਥੇ ਹਰ ਸ਼ੈ ਅਸਲੀ ਹੁੰਦੀ ਹੈ।
ਵਾਹ ਵਾਹ ਵਾਹ।
ਤੋ ਗੱਲ ਇਹ ਵੇ ਜਿਹੜੀ ਜਗ੍ਹਾ ਤੇ ਕਬਰਾਂ ਦੀ ਮਿੱਟੀ ਵੀ ਮੁੱਲ ਮਿਲਦੀ ਹੈ, ਹਾਂਜੀ, ਉਸ ਜਗ੍ਹਾ ਤੇ ਰਹਿਣ ਦਾ ਕੋਈ ਤੁਕ ਹੈ?
ਆਹ ਹੁਣ ਮੌਜੂਦਾ ਹਕੂਮਤ ਨੇ ਤੇ ਟੈਕਸ ਲਾਤਾ ਜੇ, ਕਬਰ ਟੈਕਸ ਵੀ ਲੱਗ ਗਿਆ ਹੁਣ ਤੇ।
ਕਬਰ ਤੇ ਵੀ ਟੈਕਸ ਲੱਗ ਗਿਆ,
ਹਾਂਜੀ ਬਿਲਕੁਲ ਲੱਗ ਗਿਆ ਜੀ ਹੁਣ ਤੇ ਐਸੀ ਮਾਸ਼ਾ ਨਹੀਂ ਮਰਨਾ ਤੇ ਫਿਰ ਹੈ ਹੀ ਹੈ ਨਾ ਜੀ ਬਾਜਵਾ ਸਾਹਿਬ।
ਬੰਦਾ ਮਰੇ ਹੀ ਨਾ। ਓਏ ਹੋਏ ਹੋਏ
ਲੇਕਿਨ ਜਿਹਦਾ ਪਿਓ ਮਰ ਗਿਆ ਉਹਨੂੰ ਇਸ ਗੱਲ ਦੀ ਵੀ ਚੱਟੀ ਹੈ ਵੀ ਤੇਰਾ ਪਿਓ ਕਿਉਂ ਮਰਿਆ, ਉਹ ਉਹਤੇ ਵੱਖਰਾ ਟੈਕਸ, ਗੋਰਕਨ ਦੇ ਵੱਖਰੇ ਪੈਸੇ।
ਓਏ ਹੋਏ,
ਔਰ ਦੂਸਰੀ ਸਰ ਗੁਜ਼ਾਰਿਸ਼ ਇਹ ਵੇ ਕਿ ਪਿੰਡਾਂ ਦੇ ਵਿੱਚ ਉਹ ਤੁਸੀਂ ਇੱਕ ਵਾਰੀ ਗੱਲ ਸੁਣਾਈ ਸੀ ਕਿ ਜੇ ਕਿਸੇ ਦੇ ਘਰ ਮਰਗ ਹੋ ਜਾਣੀ, ਸਾਰੇ ਪਿੰਡ 'ਚ ਚੁੱਲ੍ਹਾ ਨਾ ਕਿਸੇ ਬਾਲਣਾ।
ਤੁਹਾਡਾ ਭਲਾ। ਹੂੰ ਹੂੰ ਨਾ ਜੀ ਨਾ, ਸਾਡੀ ਲੋਕੀ ਟੀਵੀ ਨਹੀਂ ਲਾਉਂਦੇ ਆ।
ਹਾਂ ਹਾਂ
ਅੱਛਾ, ਟੀਵੀ ਨਾ ਲਾਣਾ, ਚੁੱਲ੍ਹਾ ਆਖਣਾ ਧੂੰ ਨਾ ਧੁਖਦਾ ਉੱਤੇ ਨਜ਼ਰ ਆਏ, ਕਿਉਂਕਿ ਅੱਗ ਬਾਲਣੀ ਤੇ ਧੂੰ ਨਿਕਲਣਾ।
ਹਾਂ
ਫਿਰ ਹੁਣ ਫੌਤਗੀ ਹੋ ਗਈ ਹੈ, ਉਹ ਬੜਾ ਸ਼ਰਮ ਹਯਾ, ਇੱਕ ਦੂਜੇ ਦੇ ਦੁੱਖਾਂ ਦੇ ਭਾਈਵਾਲ।
ਹਾਂ। ਤੇ ਉਹ ਕੌੜੇ ਵੱਟੇ ਦੀ ਰੋਟੀ ਕੀ ਹੁੰਦੀ ਸੀ ਜੀ, ਉਹ ਵੀ ਤੇ ਦੱਸੋ ਨਾ, ਜਿਹੜੀ ਮਰਨੇ ਤੇ ਵਰਤਾਂ ਤੇ ਹਨ।
ਹਾਂਜੀ
ਹਾਂ
ਹਾਂਜੀ, ਉਹ ਕੌੜੇ ਵੱਟੇ ਦੀ ਰੋਟੀ ਅੱਜ ਵੀ ਹੁੰਦੀ ਹੈ ਸਾਡੇ।
ਹਾਂ ਜੀ
ਮਸਲਨ ਸਾਡੀ ਫੈਮਿਲੀ 'ਚ ਸਾਡੇ ਖਾਨ ਸਾਡੇ ਖਾਨਦਾਨ ਦੇ ਪੰਜ ਘਰ ਨੇ, ਤੇ ਸਾਡੇ ਘਰਾਂ 'ਚ ਜਦੋਂ ਵੀ ਕੋਈ ਫੌਤ ਹੋ ਜਾਂਦਾ ਤੇ ਅਸੀਂ ਬਾਕੀ ਜਿਹੜੇ ਚਾਰ ਘਰ ਆ ਉਹਨਾਂ ਮਿਲ ਕੇ ਮਸ਼ਵਰਾ, ਜਿਹੜਾ ਪਹਿਲੇ ਦਿਨ ਜਦੋਂ ਦਫਨਾਨ ਦਾ ਦਿਨ ਹੈ, ਹਾਂਜੀ, ਜਿਹੜੇ ਵੀ ਪ੍ਰਾਹੁਣੇ ਆਉਣੇ ਨੇ ਉਹਨਾਂ ਦੀ ਰੋਟੀ ਅਸਾਂ ਪਕਾਣੀ।
ਜੀ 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 ਵਾਹ।
ਇਹਨੂੰ ਕੌੜੇ ਵੱਟੇ ਦੀ ਰੋਟੀ ਆਂਹਦੇ ਨੇ।
ਹਾਂ,
ਯਾਨੀ ਉਹਦੇ 'ਚ ਅਸੀਂ ਪੰਜ ਘਰ ਆ, ਉਹ ਘਰ ਸ਼ਾਮਲ ਨਹੀਂ ਹੋਣਾ ਜਿਹਦਾ ਜੀ ਸਾਡੇ ਚੋਂ ਫੌਤ ਹੋਇਆ।
ਉਹ ਮਰੇ ਉਹ ਤੇ ਵਿਚਾਰੇ ਰੋਣ ਪਿੱਟਣ ਚ ਲੱਗੇ।
ਹਾਂਜੀ, ਬਾਕੀ ਚਾਰ ਜਿਹੜੇ ਨੇ ਉਹਨਾਂ ਆਪਸ ਦੇ ਵਿੱਚ ਮਤਲਬ ਇਹ ਪੈਸੇ ਇਕੱਠੇ ਕਰਨੇ ਨੇ।
ਹਾਂ
ਹਾਂਜੀ, ਉਹ ਤੇ ਸਾਰਾ ਸਿਲਸਿਲਾ ਕਰਕੇ ਤੇ ਉਹਨਾਂ ਉਹ ਰੋਟੀ ਪਕਾਣੀ। ਇਹਨੂੰ ਕੌੜੇ ਵੱਟੇ ਦੀ ਰੋਟੀ ਕਹਿੰਦੇ ਨੇ। ਅੱਜ ਵੀ ਇਹ ਚੱਲ ਰਿਹਾ ਸਾਡੇ ਤੇ ਪਿੰਡਾਂ ਦੇ ਵਿੱਚ, ਤੇ ਇੱਥੇ ਚੱਲ ਰਿਹਾ ਬਿਲਕੁਲ, ਸ਼ਹਿਰਾਂ ਦਾ ਮੈਨੂੰ ਪਤਾ ਨਹੀਂ।
ਜੀ ਜੀ ਜੀ।
ਹਾਂਜੀ।
ਲੇਕਿਨ ਇੱਕ ਜਿਹੜਾ ਬਾਜਵਾ ਸਾਹਿਬ ਆਂਹਦੇ ਨੇ, ਇਹਦੇ 'ਚ ਫਰਕ ਇਹ ਆ ਗਿਆ ਕਿ ਉਦੋਂ ਮਰਨੇ ਦੇ ਉੱਤੇ ਰੋਟੀ ਬੜੀ ਸਾਦਾ ਜਿਹੀ ਮਤਲਬ ਦਿੰਦੇ ਸਨ, ਹੁਣ ਤੇ ਮਰਨੇ ਤੇ ਵੀ ਖਾਣੇ ਪੱਕਣ ਲੱਗ ਪਏ ਨੇ ਨਾ ਜੀ।
ਹੂੰ ਹਾਂਜੀ। ਨਹੀਂ, ਉਹ ਕਈਆਂ ਪਿੰਡਾਂ ਦੇ ਵਿੱਚ ਹੁਣ ਵੀ ਰਿਵਾਜ ਏ। ਮੈਂ ਵੇਖਿਆ ਗੁਜਰਾਂਵਾਲੇ ਅੱਗੇ ਪਿੱਛੇ ਗਿਆ ਮੈਂ, ਉਹਨਾਂ ਦਾਲ ਰੋਟੀ ਦਾ ਰਿਵਾਜ ਰੱਖਿਆ ਕਿ ਤੁਸੀਂ ਜਦੋਂ ਮਰਨਾ ਹੋਣਾ, ਕਿਉਂਕਿ ਦੋ ਹੀ ਚੀਜ਼ਾਂ ਹੁੰਦੀਆਂ, ਮਰਨਾ ਪਰਨਾ।
ਹਾਂ ਹਾਂ ਹਾਂ,
ਪਰਨਾ ਆਂਹਦੇ ਨੇ ਪਰਨਾਵਣ ਨੂੰ, ਵਿਆਹ ਨੂੰ।
ਸ਼ਾਦੀ ਨੂੰ,
ਹਾਂਜੀ, ਮਰਨਾ ਪਰਨੇ ਆਂਹਦੇ ਨੇ ਫਲਾਣੇ ਦੇ ਮਰਨੇ ਪਰਨੇ ਤੇ, ਮਤਲਬ ਇਹ ਵਿਆਹ ਤੇ ਜਾਂ ਫੌਤਗੀ ਤੇ।
ਹਾਂ, ਵਫਾਤ ਤੇ।
ਹਾਂਜੀ, ਤੇ ਉਹਨਾਂ ਨੇ ਸਾਰੇ ਪਿੰਡ ਦੇ ਮਿਥਿਆ ਵੀ ਦਾਲ ਤੇ ਰੋਟੀ ਖਵਾਉਣੀ, ਉਹ ਉਹੀ ਕਰਦੇ ਨੇ।
ਵਾਹ ਵਾਹ।
ਲੇਕਿਨ ਕਈਆਂ ਪਿੰਡਾਂ ਦੇ ਵਿੱਚ ਕੋਈ ਬਿਰਿਆਨੀ ਪਕਾ ਲੈਂਦਾ, ਕੋਈ ਮੁਰਗੇ ਦਾ ਗੋਸ਼ਤ ਕਰ ਲੈਂਦਾ ਆਪਣੇ ਹਿਸਾਬ ਨਾਲ।
ਹਾਂ
ਫਿਰ ਉਹ ਇਹ ਵੀ ਸਮਝਦੇ ਨੇ ਕਿ ਜਿਹੜਾ ਹੁਣ ਪ੍ਰਾਹੁਣਾ ਆਇਆ ਉਹਦਾ ਤੇ ਕੋਈ ਗੁਨਾਹ ਨਹੀਂ ਨਾ, ਹਾਂਜੀ, ਤੇ ਮਤਲਬ ਉਹਨੂੰ ਰੋਟੀ ਚੰਗੀ ਦਿੱਤੀ ਜਾਏ।
ਹਾਂ ਹਾਂ।
ਤੋ ਇਹ ਵੀ ਹੈ ਮਤਲਬ।
ਤੇ ਬਾਜਵਾ ਸਾਹਿਬ ਆਖਦੇ ਨੇ ਕਿ ਨਾਨੀ ਨਾਲ ਨਾਨਕੇ ਤੇ ਦਾਦੀ ਨਾਲ ਦਾਦਕੇ, ਤੇ ਸੱਸ ਨਾਲ ਸਹੁਰੇ ਤੇ ਮਾਂ ਨਾਲ ਪੇਕੇ ਤੇ ਬਾਕੀ ਸਾਰੇ ਰਿਸ਼ਤੇ ਛਲਾਵੇ ਤੇ ਭੁਲੇਖੇ।
ਹੂੰ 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 ਹਾਂਜੀ, ਇਹ ਬੜੀ ਸਿੱਧੀ ਗੱਲ ਹੈ ਜੀ।
ਇਹਦੇ ਬਾਰੇ 'ਚ ਤੁਸੀਂ ਕੀ ਫਰਮ ਹਾਂ
ਤੁਸੀਂ ਮਤਲਬ ਇਹ ਵੇਖੋ ਨਾ, ਜਿਹੜੀ ਦਾਦੀ ਹੈ, ਜੋ ਦਾਦੀ ਜਾਂ ਦਾਦਾ ਪਿਆਰ ਕਰਦਾ ਬੱਚਿਆਂ ਨੂੰ, ਹਾਂਜੀ, ਮਤਲਬ ਮੇਰੇ ਪੋਤਰੀਆਂ ਪੋਤਰੇ ਨੇ ਤੇ ਪਿਓ ਉਹਨਾਂ ਦਾ ਕੋਈ ਦਾਬਾ ਵੀ ਮਾਰੇਗਾ ਉਹਨਾਂ ਨੂੰ, ਵਾਧਾ ਘਾਟਾ, ਤੇ ਉਹਨਾਂ ਇੱਥੇ ਆ ਜਾਣਾ।
ਹਾਂ ਆਹਾ ਹਾਂ
ਉਹਨਾਂ ਨੂੰ ਪਤਾ ਹੈ ਵੀ ਦਾਬਾ ਮਾਰ ਖਲੋ ਜਾ ਇੱਥੇ ਹੀ, ਤੇ ਉਹਨੇ ਇੱਥੇ ਫਟਾਫਟ ਆ ਕੇ ਮੇਰੀ ਕੁੱਛੜ ਚੜ੍ਹ ਜਾਣਾ, ਵੀ ਉਹਦੇ ਉਹਨੇ ਹੁਣ ਪਿਓ ਨੇ ਇੱਥੇ ਆਉਣ ਦੀ ਜੁਰਤ ਨਹੀਂ ਕਰਨੀ। ਤੋ ਕਿਉਂਕਿ ਦਾਦਿਆਂ ਦਾ ਤੇ ਵਿਆਜ ਹੁੰਦਾ ਨਾ, ਔਲਾਦ ਮੂਲ ਹੁੰਦੀ ਹੈ ਤੇ ਵਿਆਜ ਹੁੰਦਾ, ਤੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ।
ਵਾਹ ਵਾਹ ਹਾਂ ਵਾਹ ਵਾਹ
ਤੋ ਇਹ ਗੱਲ ਹੈ ਤੇ ਦਾਦੀਆਂ ਵੀ ਇਸ ਤਰ੍ਹਾਂ ਹੀ ਪਿਆਰ ਕਰਦੀਆਂ। ਨਾਨੀਆਂ ਦੀ ਗੱਲ ਜਿਹੜੀ ਹੈ, ਕਿਉਂਕਿ ਨਾਨੀ ਜਿਹੜੀ ਹੈ ਉਹ ਮਾਂ ਹੁੰਦੀ ਹੈ, ਉਹ ਤਾਂ ਯਾਨੀ ਉਸ ਉਸ ਬੀਵੀ ਦੀ ਜਿਹਦੇ ਬੱਚੇ ਜਿਹਦੇ ਬੱਚਿਆਂ ਦੀ ਉਹ ਨਾਨੀ ਬਣਦੀ, ਸਮਝਿਓ ਨਾ ਗੱਲ?
ਹਾਂ ਵਾਹ ਵਾਹ
ਤੇ ਸਾਰੇ ਜਿੰਨਾ ਪਿਆਰ ਉਸ ਨਾਨੀ ਨੇ ਕਰਨਾ ਜਿਹਦੀ ਧੀ ਦੀ ਔਲਾਦ ਹੈ, ਜਦੋਂ ਉਹ ਫੌਤ ਹੋ ਜਾਣੀ ਹੈ ਨਾਨੀ ਜਾਂ ਨਾਨਾ ਫੌਤ ਹੋ ਜਾਣਾ, ਤੇ ਉਸ ਘਰ ਵਿੱਚ ਵੀ ਬਗਾਨੀਆਂ ਜਾਈਆਂ ਆਉਣ, ਬਗਾਨੀਆਂ ਜਾਈਆਂ ਤੇ ਵਿਛੋੜਨ ਸਕਿਆਂ ਭਾਈਆਂ, ਉਹ ਆਈਆਂ ਨੇ, ਉਹਨਾਂ ਦਾ ਉਹਦੇ ਨਾਲ ਕਾਹਦਾ ਰਿਸ਼ਤਾ ਬਣਦਾ?
ਹਾਂ ਹਾਂ ਵਾਹ
ਨਨਾਣ ਦਾ ਹੀ ਬਣਦਾ ਨਾ, ਜਿਹੜੀ ਉੱਥੇ ਵਿਆਹੀ ਹੈ।
ਆ ਜੀ ਜੀ ਜੀ
ਲੇਕਿਨ ਉਹ ਨਾਨੀ ਦਾ ਤੇ ਧੀ ਦੇ ਤੇ ਮਾਂ ਦਾ ਰਿਸ਼ਤਾ ਸੀ।
ਵਾਹ।
ਔਰ ਫਿਰ ਧੀ ਦੀ ਜਿਹੜੀ ਔਲਾਦ ਹੈ, ਹਾਂਜੀ, ਜਿਹੜੇ ਦੋਹਤਰਵਾਨ ਨੇ, ਉਹ ਉਦੋਂ ਵੀ ਪਿਆਰੇ ਹੁੰਦੇ ਨੇ।
ਉਹ ਨਾਨੀ ਨਾਲ ਜੀ।
ਹਾਂਜੀ, ਤੇ ਇਸ ਵਜ੍ਹਾ ਨਾਲ ਮਤਲਬ ਇਹ ਕਿ ਇਹ ਸਾਰਾ ਸਿਲਸਿਲਾ ਜਾ ਜਾ
ਹਾਂ, ਮੁਹੰਮਦ ਬੂਟੇ ਆਖਿਆ ਜੀ ਕਿ ਨੀ ਸੱਚ ਮਾਮੀਓ ਅੰਤ ਬਗਾਨੀਆਂ, ਉਹ ਨਹੀਂ ਹੁੰਦੇ ਨਾਨਕੇ ਨਾਨੀਆਂ ਨਾਲ ਮਾਮੀ।
ਹਾਂਜੀ ਜੀ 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 ਆ ਮਾਮੀਆਂ ਨੂੰ ਕਦਾ ਉਹ ਤੇ ਤੁਸੀਂ ਮਤਲਬ ਮਾਮੇ ਦੀ ਬੀਵੀ ਹੈ ਨਾ, ਮਾਮੇ ਨੂੰ ਵੀ ਥੋੜਾ ਬਹੁਤਾ ਹੇਜ ਹੋਏਗਾ, ਤੇ ਮਾਮੀ ਨੂੰ ਤੇ ਉਦੋਂ ਹੀ ਤੇ ਠੰਡ ਪੈਣੀ ਹੈ ਨਾ ਜਦੋਂ ਉਹਦੇ ਪੇਕਿਆਂ ਤੋਂ ਕੋ ਆਉਣਾ, ਤੇ ਉਦੋਂ ਜਨਾਬ ਉਹਨੇ ਲਾਲ ਗੁੱਲਾ ਸੇਕਣਾ ਹੈ, ਹਾਂਜੀ, ਤੇ ਕੁੱਕੜ ਜਿਹੜੇ ਨੇ ਦੇਸੀ ਕਰਨੇ ਨੇ।
ਹਾਂ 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 ਹਾਂ
ਤੇ ਜਦੋਂ ਕੋ ਮੁੰਡੇ ਵੱਲੋਂ ਆਉਣਾ ਹੈ, ਯਾਨੀ ਇਸ ਮੁੰਡੇ ਦਾ ਰਿਸ਼ਤੇਦਾਰ ਆਉਣਾ, ਉਹ ਉਦੋਂ ਨਨਾਨਾ ਆਉਣੀਆਂ ਨੇ, ਉਦੋਂ ਉਹਨੇ ਐਵੇਂ ਪਿਆ ਨਿਆਣਿਆਂ ਨੂੰ ਕੁੱਟਣਾ ਹੈ।
ਹਾਂ, ਕੋਈ ਨਨਾਣਾਂ ਆਉਣੀਆਂ ਨੇ। ਹਾਂ
ਹਾਂਜੀ, ਤੇ ਇਹ ਤੇ ਸਾਡਾ, ਲੇਕਿਨ ਇਹ ਮਤਲਬ ਹੋਣੀ ਨਹੀਂ ਚਾਹੀਦੀ ਚੀਜ਼, ਲੇਕਿਨ ਇਹ ਬਦਨਸੀਬੀ ਨਾਲ ਇਹ ਹੁੰਦਾ ਹੈ, ਪੁਰਾਣੀ ਚੱਲਦੀ ਆ ਰਹੀ ਹੈ।
ਹਾਂ, ਇਹ ਪੁਰਾਣੀ ਹੈ ਇਹ ਸਰ। ਵੇਖੋ ਨਾ, ਅਸੀਂ ਨਿੱਕੇ ਨਿੱਕੇ ਹੁੰਦੇ ਆ ਸ਼ਾਦੀਆਂ ਵਿਆਹਾਂ ਤੇ ਟੱਪੇ ਸਾਡੀਆਂ ਭੈਣਾਂ ਧੀਆਂ ਗਾਉਂਦੀਆਂ ਹਨ ਤੇ ਉਹਦੇ ਚ ਆਂਦੀਆਂ ਹਨ ਕਿ ਇਹਨਾਂ ਇਹਨਾਂ ਸਕੀਆਂ ਭਾਬੀਆਂ ਨੇ ਡੋਲਾ ਟੋਰ ਕੇ ਕੱਚਾ ਦੁੱਧ ਪੀਤਾ।
ਹਾਂ, ਡੋਲਾ, ਹਾਂਜੀ, ਬਿਲਕੁਲ ਖੁਸ਼ ਹੋਈਆਂ ਵੀ ਜਾਨ ਛੁੱਟੀ ਇਹਦੇ ਕੋਲ।
ਖੁਸ਼ ਹੋਈ। ਹਾਂਜੀ ਹਾਂਜੀ।
ਬਿਲਕੁਲ ਸਹੀ ਬਾਤ ਹੈ।
ਲਓ ਜੀ ਪਿਆਰਿਓ, ਤੁਸੀਂ ਕਿੱਡੀਆਂ ਕਿੱਡੀਆਂ ਪਿਆਰੀਆਂ ਗੱਲਾਂ ਸੁਣੀਆਂ ਬਾਜਵਾ ਸਾਹਿਬ ਦੀਆਂ। ਅੱਲਾਹ ਪਾਕ ਸਾਡੇ ਬਾਜਵਾ ਸਾਹਿਬ ਨੂੰ ਜ਼ਿੰਦਗੀ ਤੇ ਸਿਹਤ ਦੇ। ਇਹ ਬਾਜਵਾ ਸਾਹਿਬ ਸਾਡੇ ਜਿਹੜੇ ਨੇ ਅਹਿਸਾਨੁੱਲਾ ਬਾਜਵਾ, ਪਿਆਰਿਓ, ਇਹ ਸਾਡੇ ਵਿਛੜੇ ਹੋਏ ਪੰਜਾਬ ਤੇ ਅਜੋਕੇ ਪੰਜਾਬ ਦੇ ਦਰਮਿਆਨ ਇੱਕ ਰਾਬਤੇ ਦਾ ਰਾਬਤਾ ਪੁੱਲ ਦਾ ਕੰਮ ਕਰਦੇ ਨੇ। ਅਸੀਂ ਤੇ ਜਦੋਂ ਇਹਨਾਂ ਦੀ ਖਿਦਮਤ 'ਚ ਹਾਜ਼ਰ ਹੁੰਨੇ ਆ ਤੇ ਸਾਨੂੰ ਆਪਣਾ ਨਾ ਸਿਰਫ ਬਾਲਪੁਣਾ ਯਾਦ ਆ ਜਾਂਦਾ ਹੈ, ਆਪਣਾ ਪਿਛੋਕੜ ਜਿਹੜਾ ਉਹਦੇ ਬਾਰੇ ਬੜੀ ਜਾਣਕਾਰੀ ਮਿਲਦੀ ਹੈ, ਬਲਕਿ ਇਹਨਾਂ ਦੀਆਂ ਗੱਲਾਂ ਬੜੀਆਂ ਹੀ ਇਨਫੋਰਮੇਟਿਵ ਹੁੰਦੀਆਂ ਨੇ, ਬੜੀਆਂ ਮਾਨਯੋਗ ਹੁੰਦੀਆਂ ਨੇ।
ਕਿਉਂਕਿ ایہہ ਗੱਲਾਂ ਸੁਣ ਕੇ ਸਾਨੂੰ ਆਪਣੇ ਦੇਸ਼ ਪੰਜਾਬ ਤੇ, ਆਪਣੀ ਮਾਂ ਬੋਲੀ ਤੇ, ਆਪਣੇ ਮੁਕੱਦਸ ਰਿਸ਼ਤਿਆਂ ਤੇ ਸਾਨੂੰ ਮਾਣ ਤੇ ਫਖਰ ਹੋਣ ਲੱਗ ਪੈਂਦਾ ਹੈ। ਪਿਆਰਿਓ, ਹੁਣ ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।